ਬੱਚੇ ਛੋਟੇ ਨਾਲ ਜਾਂਦੇ ਸੀ ਤੇ ਉਹ ਵੀ ਕਹਿੰਦੇ ਸੀ, "ਮੰਮਾ ਦੇਖੋ, ਆਪਕੇ ਪੋਸਟਰ ਫਾੜ दिए हैं, आपके पोस्टर नीचे गिरे हुए हैं।" ਚਲੋ ਬੱਚੇ ਆ, ਉਹਨਾਂ ਨੂੰ ਤਾਂ ਲੱਗਦਾ ਹੀ ਆ, ਸਾਨੂੰ ਸਭ ਤੋਂ ਪਹਿਲਾਂ ਤਾਂ ਮੇਰੇ ਪੋਸਟਰਸ ਫਾੜੇ ਜਾਂਦੇ ਸੀ।
ਓਕੇ, ਪੋਸਟਰ ਫਾੜ ਦਿੱਤੇ ਗਏ ਸਾਰੇ?
ਬਹੁਤ ਬਹੁਤ ਪੋਸਟਰਸ ਫਾੜੇ ਜਾਂਦੇ ਸੀਗੇ ਇਨਫੈਕਟ।
ਅੱਜ ਕਾਂਗਰਸ ਪਾਰਟੀ ਨਾਲ ਖੜੇ ਆ ਤੇ ਇੰਨੀ ਵੱਡੀ ਲੀਡ ਨਾਲ ਅਸੀਂ ਜਿੱਤੇ ਵੀ ਆ। ਅਗਰ ਖੜੇ ਆ, ਅਸੀਂ ਕਾਂਗਰਸ ਪਾਰਟੀ ਨਾਲ ਹਮੇਸ਼ਾ ਖੜੇ ਆ। ਤੇ ਗੇਮ ਚੇਂਜਿੰਗ ਉਹ ਇੱਕ ਸਾਡੇ ਵਾਸਤੇ ਸੀ। ਦੇਖੋ, ਚੰਨੀ ਸਾਹਿਬ ਨੇ ਸਾਨੂੰ ਬਹੁਤ ਪਿਆਰ ਦਿੱਤਾ ਹੈ।
ਜੀ।
ਹਮੇਸ਼ਾ ਅਕਸਰ ਮੇਰੀ ਉਹਨਾਂ ਨਾਲ ਗੱਲ ਵੀ ਹੁੰਦੀ ਰਹਿੰਦੀ ਹੈ ਫੋਨ ਤੇ।
ਕੰਪੀਟੀਸ਼ਨ ਤਾਂ ਟਫ ਸੀਗਾ, ਬਹੁਤ ਟਫ ਸੀਗਾ ਅਹ ਪਹਿਲੇ।
ਤਾਂ ਕੰਪੀਟੀਟਰ, ਆਪਾਂ ਨਾਮ ਨਹੀਂ ਲੈਂਦੇ, ਕੰਪੀਟੀਟਰ ਇੰਨੇ ਸਟਰੋਂਗ ਸੀਗੇ ਕਿ ਅੱਜ ਤੱਕ ਉਹਨਾਂ ਦਾ ਜਿਹੜਾ ਰਿਕਾਰਡ ਰਿਹਾ, ਉਹ ਕਦੇ ਵੀ ਹਾਰੇ ਨਹੀਂ। ਤਾਂ ਸਾਡੀ ਪਾਰਟੀ ਦਾ ਤੁਹਾਨੂੰ ਵੀ ਬੜੀ ਵੱਡੀ ਰਕਮ, ਮੋਟੀਆਂ ਰਕਮ ਦੇ ਆਫਰ ਆਈ ਵੀ। ਸੁਪਨੇ ਉਹ ਨਹੀਂ ਹੁੰਦੇ ਜਿਹੜੇ ਅਸੀਂ ਰਾਤੀ ਸੌਣ ਲੱਗਿਆ ਦੇਖਦੇ ਹਾਂ, ਸੁਪਨੇ ਉਹ ਹੁੰਦੇ ਨੇ ਜਿਹੜੇ ਸਾਨੂੰ ਰਾਤ ਨੂੰ ਸੌਣ ਹੀ ਨਾ ਦੇਣ। ਜੀ ਹਾਂ, ਅਕਸਰ ਰਾਜਨੀਤੀ ਦੇ ਵਿੱਚ ਇਦਾਂ ਦਾ ਜਜ਼ਬਾ ਲੋਕ ਅ, ਲੈ ਕੇ ਅੱਗੇ ਆਉਂਦੇ ਨੇ ਜਾਂ ਰਾਜਨੀਤੀ ਵਿੱਚ ਉਤਾਰ ਚੜਾਵ ਤੁਸੀਂ ਅਕਸਰ ਦੇਖੇ ਹੋਣੇ ਨੇ, ਪਰ ਇਸ ਵਾਰ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਇਤਿਹਾਸ ਰਚਿਆ ਗਿਆ। ਇਤਿਹਾਸ ਰਚਿਆ ਗਿਆ ਜੇ ਇੱਕ ਪਾਸੇ ਤਾਂ ਕਿਸੇ ਨੂੰ ਵੋਟਾਂ ਇੰਨੇ ਹਾਈ ਲੈਵਲ ਤੇ ਪਈਆਂ ਕਿ ਉਹ ਜਲੰਧਰ ਸ਼ਹਿਰ ਦੇ ਮੇਅਰ ਬਣ ਗਏ, ਦੂਜੇ ਪਾਸੇ ਗੱਲ ਕਰੀਏ ਕਿ ਕਿਸੇ ਨੇ ਆਪਣੇ ਜਜ਼ਬੇ ਨਾਲ, ਆਪਣੇ ਹੌਸਲੇ ਦੇ ਨਾਲ ਇੰਨਾ ਵੱਡਾ ਰਿਕਾਰਡ ਕਾਇਮ ਕੀਤਾ ਹੈ ਕਿ ਲਗਾਤਾਰ ਨਿਰੰਤਰ ਉਸ ਕੈਂਡੀਡੇਟ ਨੂੰ ਹਰਾਇਆ ਜਿਹੜੇ ਕਦੀ ਹਾਰ ਦਾ ਸਾਹਮਣਾ ਜਿਨ੍ਹਾਂ ਨੇ ਕਦੀ ਕੀਤਾ ਹੀ ਨਹੀਂ ਜਾਂ ਜਿਹੜੇ ਕਦੀ ਹਾਰੇ ਨਹੀਂ। ਤਾਂ ਅੱਜ ਸਾਡੇ ਨਾਲ ਮੌਜੂਦ ਨੇ ਕਾਰਪੋਰੇਸ਼ਨ ਜਿਹੜੇ ਇਲੈਕਸ਼ਨ ਦੇ ਵਿੱਚ ਸਭ ਨਾਲੋਂ ਛੋਟੀ ਉਮਰ ਦੇ ਕੌਂਸਲਰ ਬਣਨ ਵਾਲੇ ਨੇਹਾ ਸ਼ਾਲੂ ਮਿੰਟੂ ਜੀ ਦੇ ਨਾਲ। ਮੈਨੂੰ ਤੁਹਾਡਾ welcome ਕਰਦੇ ਆ ਜੀ।
Thank you ਭਈਆ, thank you Realstars podcast twenty-four channel ਦਾ ਸਾਨੂੰ ਇੱਥੇ ਇਨਵਾਈਟ ਕਰਨ ਵਾਸਤੇ, thank.
Corporation ਦੇ ਇਲੈਕਸ਼ਨਾਂ ਦੇ ਵਿੱਚ ਇੱਕ ਤੂਫਾਨ ਲੈ ਕੇ ਆਉਣ ਵਾਲੇ, ਇੱਕ ਹਿਲ ਪੂਰੀ ਕਾਰਪੋਰੇਸ਼ਨ ਦੇ ਇਲੈਕਸ਼ਨ ਨੂੰ ਹਿਲਾ ਕੇ ਰੱਖਣ ਵਾਲੇ ਇੱਕ ਕਪਲ ਹੈ ਸਾਡੇ ਕੋਲ ਜੀ, ਅ, ਨੇਹਾ ਸ਼ਾਲੂ ਮਿੰਟੂ ਤੇ ਸ਼ਾਲੂ ਜਰੇਵਾਲ ਜੀ ਵੀ ਨਾਲ ਸਾਡੇ ਨਾਲ ਮੌਜੂਦ ਨੇ ਅੱਜ ਸਟੂਡੀਓ ਵਿੱਚ। ਤਾਂ ਨੇਹਾ ਜੀ, ਨੇਹਾ ਸ਼ਾਲੂ ਮਿੰਟੂ ਇੱਕ ਬੜਾ ਵੱਡਾ ਬ੍ਰਾਂਡ ਕਿਹਾ ਜਾ ਸਕਦਾ ਹੈ ਕਿ ਇਹਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ ਤੇ ਥੋੜਾ ਜਿਹਾ ਪਹਿਲਾਂ ਆਪਣੇ ਵੱਲੋਂ ਸਾਡੀ ਆਡੀਅੰਸ ਨੂੰ ਦੱਸੋ ਜੀ।
ਨਮਸਕਾਰ ਸਭ ਨੂੰ, ਮੈਂ ਨੇਹਾ ਮਿੰਟੂ ਸ਼ਾਲੂ, ਵਾਰਡ ਨੰਬਰ ਉਨਤਾਲੀ ਦੀ ਕੌਂਸਲਰ। ਸ਼ੁਰੂਆਤ ਭਈਆ ਬਾਨਵੇਂ ਵਿੱਚ ਹੋਈ ਸੀ ਜਦੋਂ ਮੇਰੇ ਫਾਦਰ ਸਾਹਿਬ ਸ਼੍ਰੀ ਕੁਲਦੀਪ ਮਿੰਟੂ ਜੀ ਫਸਟ ਟਾਈਮ ਇਲੈਕਸ਼ਨ ਲੜੇ ਸੀ ਔਰ ਜਿੱਤੇ ਸੀ।
ਜੀ। ਜੀ।
ਤਾਂ ਬਾਨਵੇਂ ਦਾ ਹੀ ਮੇਰਾ ਬੌਰਨ ਹੈ।
ਓਕੇ।
ਤੇ ਕਹਿ ਲਓ ਕਿ ਜਨਮ ਤੋਂ ਹੀ ਮੈਂ ਇਹ ਚੀਜ਼ ਦੇਖੀ ਹੈ। ਉਸ ਤੋਂ ਬਾਅਦ ਮੇਰੀ ਮੈਰਿਜ ਹੋਈ ਸ਼ਾਲੂ ਜੀ ਨਾਲ, ਦਸ ਸਾਲ ਹੋ ਗਏ ਮੇਰੀ ਮੈਰਿਜ ਨੂੰ, ਤੇ ਇਹਨਾਂ ਨੂੰ ਵੀ ਸ਼ੌਂਕ ਸੀਗਾ।
ਜੀ। ਜੀ।
ਕੁਛ ਮੇਰੇ ਜਦੋਂ ਮਦਰ ਮੇਰੇ ਇਲੈਕਸ਼ਨ ਜਿੱਤੇ ਸੀਗੇ ਦੋ ਹਜ਼ਾਰ ਸਤਾਰਾਂ ਚ, ਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਮੇਰੇ ਪਾਪਾ ਦੀ ਹੈਲਥ ਇਸ਼ੂਜ਼ ਹੋ ਗਏ ਸੀ, ਥੋੜ੍ਹੇ ਠੀਕ ਨਹੀਂ ਰਹਿੰਦੇ ਸੀ, ਤੇ ਇਹਨਾਂ ਨੇ ਥੋੜ੍ਹਾ ਕੰਮ ਕੰਟੀਨਿਊ ਕੀਤਾ। ਉਹਦੇ ਤੋਂ ਹੀ ਇਹਨਾਂ ਨੂੰ ਵੀ ਸ਼ੌਂਕ ਪੈ ਗਿਆ।
ਤਾਂ ਬਸ ਨਾਲ ਨਾਲ ਹੀ ਚੱਲਦੀ ਰਹੀ। ਪਹਿਲੇ ਉੱਧਰ ਸਭ ਇਹ ਚੀਜ਼ਾਂ ਦੇਖੀਆਂ, ਫਿਰ ਇੱਧਰ ਆ ਕੇ ਵੀ ਕੰਟੀਨਿਊ ਕੀਤਾ।
ਮਤਲਬ ਕਿ ਪਹਿਲਾਂ ਪੇਕੇ ਪਰਿਵਾਰ ਵਿੱਚ ਰਾਜਨੀਤੀ ਦੇਖੀ ਤਾਂ ਫਿਰ ਸਹੁਰੇ ਪਰਿਵਾਰ ਵਿੱਚ ਵੀ ਨਾਲ ਤੁਸੀਂ ਦੇਖੀ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਇੱਕ ਇਤਿਹਾਸ ਰਚਿਆ ਗਿਆ ਇਸ ਵਾਰ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਵਿੱਚ, ਬਹੁਤ ਵੱਡੇ ਦਿੱਗਜ ਖਿਲਾੜੀ ਜਿਨ੍ਹਾਂ ਨੂੰ ਹਰਾ ਕੇ, ਚਲੋ ਜੇ ਹਾਰ ਜਿੱਤ ਦਾ ਬਣੀ ਹੈ, ਉਹਨਾਂ ਨੂੰ ਹਰਾ ਕੇ ਆਪਣੀ ਇੱਕ ਛਵੀ ਸਾਹਮਣੇ ਲੈ ਕੇ ਆਣਾ, ਕਿੰਨਾ ਕੁ ਕੰਪੀਟੀਸ਼ਨ ਟਫ ਸੀਗਾ ਉਸ ਵਕਤ ਜਿਹੜਾ ਇਹਦੇ ਇਲੈਕਸ਼ਨਾਂ ਵਿੱਚ?
ਬਿਲਕੁਲ। ਕੰਪੀਟੀਸ਼ਨ ਤਾਂ ਟਫ ਸੀਗਾ, ਬਹੁਤ ਟਫ ਸੀਗਾ। ਪਹਿਲੇ ਤਾਂ ਚਲੋ ਇੰਨਾ ਨਹੀਂ ਲੱਗ ਰਿਹਾ ਸੀ। ਦੇਖੋ, ਮੈਨੂੰ ਇਹੀ ਸੀਗਾ ਕਿ ਸਭ ਨੇ ਆਪਣਾ ਆਪਣਾ, ਸਾਡੀ ਨਾ ਬੇਸਿਕਲੀ ਸ਼ੁਰੂ ਤੋਂ ਹੀ, ਜਦੋਂ ਤੋਂ ਮੇਰੇ ਪਾਪਾ ਇਲੈਕਸ਼ਨ ਲੜੇ ਆ, ਸਾਡੀ ਵਾਰਡ ਨੰਬਰ ਛਿਆਲੀ ਬਸਤੀ ਗੂਜਾਂ ਵਾਲੀ ਵਾਰਡ ਹੈ, ਤਾਂ ਉਹ ਵਾਰਡ ਮਤਲਬ ਪਾਪਾ ਦੇ ਨਾਮ ਤੋਂ ਹੀ ਜਾਣੀ ਜਾਂਦੀ ਹੈ।
ਜੀ ਜੀ
ਫਿਕਸਡ ਸੀਗਾ, ਸਟੈਂਪ ਸੀ ਉਸ ਵਾਰਡ 'ਤੇ ਕਿ ਕਦੀ ਹਾਰੇ ਨਹੀਂ ਸੀ। ਮੇਰੀ ਦਾਦੀ ਜੀ, ਮੇਰੇ ਪਾਪਾ ਦੋ ਵਾਰੀ, ਮੇਰੀ ਬੜੀ ਮੰਮਾ, ਮੇਰੇ ਮੰਮਾ ਸਭ ਉਸ ਵਾਰਡ ਤੋਂ ਜਿੱਤੇ, ਮਤਲਬ ਕੌਂਸਲਰ ਰਹੇ।
ਜੀ
ਤਾਂ ਜਦੋਂ ਸਾਡੀ ਵਾਰੀ ਆਈ ਹੈ, ਸਾਡੀ ਵਾਰਡ ਜਿਹੜੀ ਹੈ, ਪਤਾ ਨਹੀਂ ਇੰਟੈਂਸ਼ਨਲੀ ਔਰ ਅਨਇੰਟੈਂਸ਼ਨਲੀ ਇਹ ਵਾਰਡ ਸਾਡੀ ਬੀ ਸੀ ਕਰ ਦਿੱਤੀ ਗਈ।
ਜੀ।
ਦੇਖੋ, ਅਸੀਂ ਮਿਹਨਤ ਕੀਤੀ ਹੋਈ ਹੈ ਔਰ ਬਣੀ ਬਣਾਈ ਸਾਡੀ ਸੀਟ, ਜਿੱਤੀ ਹੋਈ ਸੀਟ ਨੂੰ ਅਸੀਂ ਕਿਉਂ ਛੱਡਣਾ ਸੀਗਾ? ਔਰ ਕਾਂਗਰਸ ਹਾਈ ਕਮਾਂਡ ਨੂੰ ਵੀ ਸਾਡੇ 'ਤੇ ਯਕੀਨ ਸੀਗਾ ਕਿ ਅਸੀਂ ਤੁਹਾਨੂੰ ਇੱਦਾਂ ਬੈਠਣ ਨਹੀਂ ਦੇਣਾ ਕੁਇਟ ਕਰਕੇ। ਉਹਨਾਂ ਨੇ ਵਾਰਡ ਨੰਬਰ ਫੋਰਟੀ ਨਾਈਨ ਤੋਂ ਸਾਨੂੰ ਟਿਕਟ ਦਿੱਤੀ, ਹੈ ਨਾ। ਅਤੇ ਕੰਪੀਟੀਟਰ ਸਾਡਾ ਕੋਈ ਵੀ ਸੀ, ਸਾਨੂੰ ਉਹ ਚੀਜ਼ ਨਾਲ ਫਰਕ ਹੀ ਨਹੀਂ ਪੈਂਦਾ। ਅਸੀਂ ਆਪਣੇ ਕਰਮ ਕਰਨੇ, ਉਹਨਾਂ ਨੇ ਆਪਣੇ ਕਰਮ ਕਰਨੇ ਆ। ਰਿਜ਼ਲਟ ਉਸ ਪਬਲਿਕ ਨੇ ਔਰ ਉਸ ਭਗਵਾਨ ਨੇ ਦੇਣਾ, ਹੈ ਨਾ। ਉਸ ਚੀਜ਼ ਨੂੰ ਆਪਾਂ ਸੋਚ ਕੇ ਚੱਲੇ ਹੀ ਨਹੀਂ ਸੀਗੇ ਕਿ ਰਿਜ਼ਲਟ ਕੀ ਹੋਏਗਾ। ਅਸੀਂ ਤਾਂ ਲੜਨੇ ਸੀ, ਸਾਨੂੰ ਉਹਨਾਂ ਨੇ ਟਿਕਟ ਦਿੱਤੀ ਕਾਂਗਰਸ ਹਾਈ ਕਮਾਂਡ ਨੇ, ਅਸੀਂ ਐਕਸੈਪਟ ਕੀਤੀ।
ਨੇਹਾ ਜੀ, ਗੱਲ ਹੈਗੀ ਹੈ ਕਿ ਕੰਪੀਟੀਟਰ ਕੌਣ? ਕੰਪੀਟੀਟਰ ਇਦਾਂ ਦਾ ਸੀ ਤੁਹਾਡੇ ਅੱਗੇ ਜਿਹੜੇ ਕਦੀ ਹਾਰੇ ਹੀ ਨਹੀਂ ਸੀਗੇ।
ਜੀ।
ਕੋਈ ਛੋਟਾ ਕੰਪੀਟੀਟਰ ਨਹੀਂ ਮੈਂ ਕਹਿ ਸਕਦਾ, ਕਿਉਂਕਿ ਮੈਂ ਸਾਰੇ ਇਲੈਕਸ਼ਨ ਇਹਨਾਂ ਦੇ ਕਵਰ ਵੀ ਕੀਤੇ ਆ ਜੀ। ਤਾਂ ਕੰਪੀਟੀਟਰ ਆਪਾਂ ਨਾਮ ਨਹੀਂ ਲੈਂਦੇ, ਕੰਪੀਟੀਟਰ ਇੰਨੇ ਸਟਰੋਂਗ ਸੀਗੇ ਕਿ ਅੱਜ ਤੱਕ ਉਹਨਾਂ ਦਾ ਜਿਹੜਾ ਰਿਕਾਰਡ ਰਿਹਾ, ਉਹ ਕਦੀ ਵੀ ਹਾਰੇ ਨਹੀਂ।
ਹਾਂਜੀ।
ਤਾਂ ਸ਼ਾਇਦ ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਮੇਰੇ ਅੱਗੇ ਜਿਹੜੇ ਖੜੇ ਹੋ ਗਏ ਨੇ ਨੇਹਾ ਮਿੰਟੂ ਜੀ, ਕਿਉਂਕਿ ਇੱਕ ਫੇਸ ਜਿਹੜਾ ਕਹਿ ਲਓ ਕਿ ਇੱਕ ਇਨੋਸੈਂਟ ਫੇਸ ਸੀਗਾ, ਤੇ ਨਾਲ ਉਹਨਾਂ ਦੀ ਜਿਹੜੀ ਸਪੋਰਟ ਸੀਗੀ ਉਹ ਸ਼ਾਲੂ ਮਿੰਟੂ ਜੀ ਨੇ ਕੀਤੀ ਹੈ, ਸ਼ਾਲੂ ਜਰੇਵਾਲ ਜੀ ਨੇ ਇਹਨਾਂ ਦੀ ਜਿਹੜੀ ਸਪੋਰਟ ਕੀਤੀ ਹੈ। ਤਾਂ ਉਹਦਾ ਇੱਕ ਸਦਕਾ ਅੱਜ ਸਭ ਨਾਲੋਂ ਛੋਟੀ ਉਮਰ ਦੇ ਕੌਂਸਲਰ ਬਹੁਤ ਵਧੀਆ ਲੀਡ ਦੇ ਨਾਲ ਜਿੱਤ ਕੇ ਜਨਤਾ ਦੇ ਅੱਗੇ ਪੇਸ਼ ਕੀਤੀ ਹੈ ਜੀ। ਤਾਂ ਸ਼ਾਲੂ ਜੀ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਾਰਾ ਇਹ ਜਿਹੜਾ ਇਹਨਾਂ ਦੀ ਜਿੱਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਅਸੀਂ ਆਲਰੇਡੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਲਾਕੇ ਵਿੱਚ ਕੰਮ ਕਰ ਰਹੇ ਸੀ ਔਰ ਕੰਮ ਕਰਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਤੇ ਜਦੋਂ ਇੱਦਾਂ ਦੀ ਸਿਚੁਏਸ਼ਨ ਬਣ ਗਈ ਕਿ ਜੋ ਸਾਡਾ ਪੁਰਾਣਾ ਵਾਰਡ ਸੀ ਉਸ ਨੂੰ ਮਤਲਬ ਚੇਂਜ ਕਰ ਦਿੱਤਾ ਗਿਆ, ਤੇ ਅਸੀਂ ਸੋਚਿਆ ਕਿ ਪਹਿਲੇ ਕੁਇਟ ਕਰ ਦਿੱਤਾ ਜਾਵੇ, ਲੇਕਿਨ ਹਾਈ ਕਮਾਂਡ ਨੇ ਸਾਡੇ 'ਤੇ ਭਰੋਸਾ ਜਤਾਇਆ। ਉਹ ਕਹਿੰਦੇ ਨਹੀਂ, ਤੁਸੀਂ ਇੰਨੇ ਸਾਲਾਂ ਤੋਂ ਇਲੈਕਸ਼ਨ ਲੜਦੇ ਆ ਰਹੇ ਹੋ, ਤੁਹਾਨੂੰ ਹੁਣ ਵੀ ਇਲੈਕਸ਼ਨ ਲੜਨਾ ਹੀ ਚਾਹੀਦਾ, ਚਾਹੇ ਉਹ ਜਿਹੜਾ ਮਰਜ਼ੀ ਵਾਰਡ ਹੈ। ਤੇ ਫਿਰ ਅਸੀਂ ਫੋਰਟੀ ਨਾਈਨ ਨੰਬਰ ਵਾਰਡ ਤੋਂ ਅਪਲਾਈ ਕੀਤਾ ਇਲੈਕਸ਼ਨ, ਤੇ ਪਰਮਾਤਮਾ ਨੇ ਸਾਡੇ ਤੇ ਮਿਹਰ ਕੀਤੀ ਔਰ ਪਬਲਿਕ ਨੇ ਵਿਸ਼ਵਾਸ ਜਤਾਇਆ ਕਿ ਇਹਨਾਂ ਨੂੰ ਵੋਟ ਪਾ ਕੇ, ਕਿਉਂਕਿ ਆਲਰੇਡੀ ਸੋਸ਼ਲ ਮੀਡੀਆ ਤੇ ਅਸੀਂ ਕੰਮ ਜੋ ਵੀ ਕਰਦੇ ਸੀ, ਸੋਸ਼ਲ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਹੈ ਕਿ ਤੁਸੀਂ ਕੋਈ ਵੀ ਐਕਟੀਵਿਟੀਜ਼ ਕਰਦੇ ਹੋ, ਕਿਤੇ ਵੀ ਕਰਦੇ ਹੋ, ਉਹਦਾ ਰਿਜ਼ਲਟ ਜ਼ਰੂਰ ਨਿਕਲਦਾ ਹੈ।
ਜੀ।
ਕਿਉਂਕਿ ਸੈਵਨ ਡੇਜ਼ ਸਿਰਫ ਸਾਡੇ ਕੋਲ ਸੀ ਇਲੈਕਸ਼ਨ ਦੇ ਵਿੱਚ ਔਰ ਸੈਵਨ ਡੇਜ਼ ਦਾ ਜਿਹੜਾ ਇੱਕ ਪੀਰੀਅਡ ਸੀ, ਬਹੁਤ ਸ਼ਾਰਟ ਪੀਰੀਅਡ ਸੀ, ਲੇਕਿਨ ਅਸੀਂ ਜਿਹੜੇ ਕੰਮ ਕੀਤੇ ਹੋਏ ਸੀ ਔਰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੇ ਹੋਏ ਸੀ, ਸਾਨੂੰ ਬਹੁਤ ਵੱਡਾ ਹੁੰਗਾਰਾ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੋਂ ਮਿਲਿਆ, ਕਿਉਂਕਿ ਲੋਕ ਅਕਸਰ ਕੰਮ ਦੇਖਦੇ ਸੀ ਔਰ ਪਿਆਰ ਦਿੰਦੇ ਸੀ। ਲੋਕਾਂ ਦਾ ਪਿਆਰ ਹੀ ਜਿਹੜਾ ਸਾਨੂੰ ਅੱਜ ਜਿਹੜਾ ਕੌਂਸਲ ਦੀ ਸੀਟ ਜਿਹੜੀ ਸਾਡੇ ਹੱਥ ਪਾਈ।
ਅਹ ਸ਼ਾਲੂ ਜੀ, ਕਿਤੇ ਨਾ ਕਿਤੇ ਦੇਖਿਆ ਜਾਵੇ ਜਦੋਂ ਅਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਇਲੈਕਸ਼ਨ ਸੀਗੇ, ਤੁਸੀਂ ਉਹਨਾਂ ਵਾਸਤੇ ਕੰਪੇਨਿੰਗ ਕੀਤੀ, ਪੂਰਾ ਜ਼ੋਰ ਲਗਾਇਆ, ਕਿਉਂਕਿ ਮੈਂ ਵੀ ਤੁਹਾਡੇ ਨਾਲ ਨਾਲ ਸਾਰਾ ਕਵਰ ਕੀਤਾ। ਤਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਤੁਹਾਡੀ ਐਕਟਿਵਾ ਦੇ ਪਿੱਛੇ ਬੈਠ ਕੇ ਉਹਨਾਂ ਨੇ ਰਾਊਂਡ ਲਿਆ। ਉਹ ਇੱਕ ਇਦਾਂ ਦਾ ਮੂਵਮੈਂਟ ਸੀਗਾ, ਉਹ ਲੋਕਾਂ ਦੇ ਦਿਲ ਵਿੱਚ ਸ਼ਾਲੂ ਜਰੇਵਾਲ ਦੀ ਇੱਕ ਵੱਖਰੀ ਜਿਹੀ ਛਵੀ ਬਣ ਕੇ ਅੱਗੇ ਆਈ। ਤਾਂ ਅੱਜ ਉਹ ਜਿਹੜੀ ਲੱਗਦਾ ਮੈਨੂੰ ਛਵੀ ਕਿਤੇ ਨਾ ਕਿਤੇ ਉਹ ਇੱਕ ਪੋਜ਼ਿਟਿਵ ਸਾਈਨ ਸੀਗਾ ਤੁਹਾਡੇ ਕਾਰਪੋਰੇਸ਼ਨ ਇਲੈਕਸ਼ਨ ਜਿੱਤਣ ਚ ਵੀ।
ਬਿਲਕੁਲ, ਬਹੁਤ ਵੱਡਾ ਹੁੰਗਾਰਾ ਸੀ, ਜਿਹਨੂੰ ਆਪਾਂ ਕਹਿ ਸਕਦੇ ਗੇਮ ਚੇਂਜਿੰਗ ਉਹ ਇੱਕ ਸਾਡੇ ਵਾਸਤੇ ਸੀ। ਦੇਖੋ, ਚੰਨੀ ਸਾਹਿਬ ਨੇ ਸਾਨੂੰ ਬਹੁਤ ਪਿਆਰ ਦਿੱਤਾ ਹੈ ਹਮੇਸ਼ਾ।
ਜੀ
ਅਕਸਰ ਮੇਰੀ ਉਹਨਾਂ ਨਾਲ ਗੱਲ ਵੀ ਹੁੰਦੀ ਰਹਿੰਦੀ ਹੈ ਫੋਨ ਤੇ, ਜਾਂ ਜਦੋਂ ਜਲੰਧਰ ਵੀ ਆਉਂਦੇ ਆ, ਅਸੀਂ ਉਹਨਾਂ ਨਾਲ ਡਿਸਕਸ ਕਰਦੇ ਰਹਿੰਦੇ ਹਾਂ। ਇੱਕ ਪਰਿਵਾਰਿਕ ਮਾਹੌਲ ਸਾਡਾ ਉਹਨਾਂ ਨਾਲ ਬਣਿਆ ਹੋਇਆ ਹੈ। ਮਿਸਿਸ ਚਰਨਜੀਤ ਮੈਡਮ ਨਾਲ ਵੀ, ਡਾਕਟਰ ਸਾਹਿਬ ਨਾਲ ਵੀ ਮੇਰਾ ਬਹੁਤ ਪਿਆਰ ਹੈ, ਉਹਨਾਂ ਦੇ ਬੇਟੇ ਨਵਜੀਤ ਜੀ ਨਾਲ ਵੀ ਬਹੁਤ ਪਿਆਰ ਹੈ। ਅਕਸਰ ਸਾਡੀਆਂ ਫੋਨ ਤੇ ਗੱਲਾਂ ਹੁੰਦੀਆਂ ਰਹਿੰਦੀਆਂ ਜਾਂ ਕੋਈ ਕਮੀ ਵੀ ਹੁੰਦੀ ਹੈ ਕਈ ਵਾਰੀ ਤੇ ਅਸੀਂ ਉਹਨਾਂ ਨਾਲ ਡਿਸਕਸ ਕਰਦੇ ਹਾਂ।
ਜੀ
ਕਈ ਵਾਰੀ ਹੁਣ ਜਿੱਦਾਂ ਨਗਰ ਨਿਗਮ ਦੇ ਇਲੈਕਸ਼ਨਸ ਹੋ ਕੇ ਹਟੇ ਹੈ, ਕਈ ਵਾਰੀ ਕੋਈ ਫੰਡਿੰਗਸ ਹੁੰਦੇ ਆ, ਉਹ ਕਾਰਪੋਰੇਸ਼ਨ ਤੋਂ ਮਤਲਬ ਕਿ ਘੱਟ ਬਜਟ ਹੁੰਦਾ, ਤੇ ਜਿੱਥੇ ਮੈਨੂੰ ਲੋੜ ਵੀ ਸੀ ਔਰ ਮੈਂ ਚੰਨੀ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਮੈਂ ਇੱਕ ਟਿਊਬਵੈੱਲ ਲਗਵਾਉਣਾ ਹੈ, ਤੁਹਾਡੇ ਫੰਡ ਤੋਂ ਲਗਵਾਉਣਾ ਹੈ ਔਰ ਪ੍ਰਾਇਓਰਟੀ ਬੇਸ ਤੇ ਲਗਵਾਉਣਾ, ਤੇ ਉਹਨਾਂ ਨੇ ਮੈਨੂੰ ਹਾਮੀ ਭਰੀ ਹੈ।
ਜੀ
ਕਹਿੰਦੇ ਜਿਹੜਾ ਮੇਰਾ ਇਹ ਸੈਸ਼ਨ ਦੇ ਵਿੱਚ ਜਿਹੜੀ ਮੇਰੀ ਗ੍ਰਾਂਟ ਆਏਗੀ, ਉਹਦੇ ਵਿੱਚ ਤੇਰੇ ਵਾਰਡ ਦਾ ਜਿਹੜਾ ਟਿਊਬਵੈੱਲ ਦਾ ਕੰਮ ਜ਼ਰੂਰ ਹੋਏਗਾ।
ਨੇਹਾ ਜੀ, ਕਿਤੇ ਨਾ ਕਿਤੇ ਦੇਖਿਆ ਜਾਵੇ ਓਪੋਜ਼ਿਟ ਪਾਰਟੀ, ਕਿਉਂਕਿ ਤੁਹਾਡੀ ਜਿਹੜਾ ਜਦ ਪੰਜਾਬ ਵਿੱਚ ਸਾਡੀ ਸਰਕਾਰ ਹੈ ਉਹ ਹੈਗੀ ਆਮ ਆਦਮੀ ਪਾਰਟੀ ਸਰਕਾਰ, ਤੁਸੀਂ ਐਜ਼ ਏ ਕਾਉਂਸਲਰ ਕਾਂਗਰਸ ਤੋਂ ਆਏ, ਤਾਂ ਕਿਤੇ ਨਾ ਕਿਤੇ ਵਿਤਕਰਾ ਵੀ ਕੁਝ ਹੁੰਦਾ ਮਾੜਾ ਮੋਟਾ, ਜਾਂ ਅਹ, ਤੁਹਾਡੇ ਕੰਮ ਥੋੜਾ ਜਿਹਾ ਡਿਲੇ ਕੀਤੇ ਜਾਣ ਜਾਂ ਪਹਿਲ ਦੇ ਆਧਾਰ ਤੇ ਆਮ ਆਦਮੀ ਪਾਰਟੀ ਦੇ ਕੰਮ ਪਹਿਲਾਂ ਕੀਤੇ ਜਾਣ, ਕੁਝ ਇਦਾਂ ਦਾ ਵੀ ਹੁੰਦਾ ਜੀ?
ਹਾਂਜੀ। ਹਾਂਜੀ। ਸਮਟਾਈਮਸ ਹੋ ਜਾਂਦਾ ਹੈ, ਬਟ ਹਾਲੇ ਸਟਾਰਟ ਹੀ ਹੋਈ ਹੈ ਕਹਿ ਲਓ, ਅਤੇ ਟੈਂਡਰ ਵਗੈਰਾ ਸਾਡੇ ਪਾਸ ਹੋ ਗਏ ਆ। ਵੈਸੇ ਐਜ਼ ਸੱਚ ਦੇਖੋ, ਪਾਰਟੀ ਜੋ ਲੋਕ ਅਗਰ ਇੱਦਾਂ ਸੋਚਦੇ ਵੀ ਹੈ ਕਿ ਅਸੀਂ ਪਾਰਟੀ ਨੂੰ ਪ੍ਰਾਇਓਰਿਟੀ ਦੇਣੀ ਹੈ ਜਾਂ ਜੋ ਪ੍ਰੈਜ਼ੈਂਟ ਸਰਕਾਰ ਹੈ, ਉਹ ਸਾਨੂੰ ਤਾਂ ਖੱਜਲ ਕਰ ਹੀ ਰਹੇ ਹੈ, ਆਮ ਜਨਤਾ ਨੂੰ ਜ਼ਿਆਦਾ ਕਰ ਰਹੇ ਹੈ।
ਜੀ
ਕਿਉਂਕਿ ਦੇਖੋ, ਇਲੈਕਸ਼ਨਸ ਇੱਕ ਦਿਨ ਦੇ ਸੀ, ਜੋ ਜਿੱਤਿਆ ਉਹਦਾ ਮੋਟਿਵ ਇਹੀ ਹੋਣਾ ਚਾਹੀਦਾ ਕਿ ਕੰਮ ਆਮ ਜਨਤਾ ਲਈ ਜਿਹੜੇ ਆਪਾਂ ਪ੍ਰੋਮਿਸਿਸ ਕੀਤੇ ਉਹਨਾਂ ਦੇ ਕੰਮ ਹੋਣ। ਅਤੇ ਵੈਸੇ ਤਾਂ ਚਲੋ ਇੱਦਾਂ ਦਾ ਬੈਡ ਐਕਸਪੀਰੀਅੰਸ ਹਾਲੇ ਤੱਕ ਕੀਤਾ ਨਹੀਂ ਕਿ ਕਿਸੇ ਨੇ ਸਾਨੂੰ ਨਾ ਕੀਤੀ ਹੋਏ। ਅਗਰ ਕਰਨਗੇ ਵੀ ਤਾਂ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਕੰਮ ਸਾਡਾ ਘਰ ਦਾ ਨਹੀਂ ਹੈ, ਆਮ ਜਨਤਾ ਦਾ।
ਜੀ
ਹੋ ਸਕਦਾ ਉਹ ਜਨਤਾ ਜਿਹੜੀ ਸਾਡੇ ਕੋਲ ਕੰਮ ਦੀ ਮੰਗ ਕਰ ਰਹੀ ਹੈ, ਉਹਨਾਂ ਨੇ ਆਮ ਆਦਮੀ ਨੂੰ ਹੀ ਵੋਟ ਪਾਈ ਹੋਏ। ਸੋ ਕਿਸੇ ਨੂੰ ਵੀ ਇਹ ਚੀਜ਼ ਸੋਚ ਕੇ ਕਿ ਕਾਂਗਰਸ ਨੂੰ ਵੋਟ ਪਾਈ ਜਾਂ ਆਮ ਆਦਮੀ ਪਾਰਟੀ ਨੂੰ ਪਾਈ ਜਾਂ ਬੀਜੇਪੀ ਨੂੰ, ਉਹਨਾਂ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਕੰਮ ਤਾਂ ਪੂਰੀ ਵਾਰਡ 'ਚ ਹੈ ਔਰ ਵਾਰਡ 'ਚ ਸਭ ਦੀ ਹੈ।
ਕਿਆ ਬਾਤ, ਬੜਾ ਵਧੀਆ ਅ, ਸੁਲਝਿਆ ਹੋਇਆ ਜਿਹੜਾ ਜਵਾਬ ਸਾਡੀ ਅ, ਭੈਣ ਜਿਹੜੇ ਹੈਗੇ ਆ ਉਹਨਾਂ ਨੇ ਦਿੱਤਾ ਹੈ।
ਹਾਂਜੀ।
ਤਾਂ ਅ, ਮੈਂ ਕਿਹਾ ਸ਼ਾਲੂ, ਤੁਹਾਡੇ ਕੋਲ ਵੀ ਇੱਕ ਸਵਾਲ ਹੈ ਕਿਉਂਕਿ ਸਾਨੂੰ ਉਹ ਜਿਹੜੀ ਖਬਰ ਆਈ ਸੀਗੀ ਕਿ ਅ, ਜਦੋਂ ਚੇਂਜਿੰਗ ਦਾ ਸਿਸਟਮ ਦੌਰ ਚੱਲ ਰਿਹਾ ਸੀਗਾ ਵੀ ਤੁਸੀਂ ਸਾਡੀ ਪਾਰਟੀ ਵਿੱਚ ਆ ਜਾਓ, ਤੁਸੀਂ ਸਾਡੀ ਪਾਰਟੀ ਆ ਜਾਓ, ਤੁਹਾਨੂੰ ਵੀ ਬੜੀ ਵੱਡੀ ਰਕਮ, ਮੋਟੀਆਂ ਰਕਮ ਦੇ ਆਫਰ ਆਈ ਵੀ ਤੁਸੀਂ ਕਾਂਗਰਸ ਛੱਡ ਕੇ ਇੱਧਰਲੇ ਪਾਰਟੀ 'ਚ ਆ ਜਾਓ, ਪਾਰਟੀ ਦਾ ਨਾਮ ਲੈਂਦੇ, ਮੋਟੀ ਰਕਮ ਸੀਗੀ, ਪਰ ਤੁਸੀਂ ਉਹ ਠੁਕਰਾਈ ਹੈ ਜੀ।
ਬਿਲਕੁਲ ਜੀ, ਅਗਰ ਖੜੇ ਆ, ਅਸੀਂ ਕਾਂਗਰਸ ਪਾਰਟੀ ਨਾਲ ਹਮੇਸ਼ਾ ਖੜੇ ਆ ਔਰ ਉਮੀਦ ਹੈ ਪੂਰੀ ਕਿ ਜਦੋਂ ਤੱਕ ਵੀ ਇਸ ਦੁਨੀਆ 'ਚ ਆ, ਕਾਂਗਰਸ ਪਾਰਟੀ ਦੇ ਨਾਲ ਹੀ ਰਵਾਂਗੇ ਔਰ ਬਿਲਕੁਲ ਸਟੈਂਡ ਲੈ ਕੇ ਰਵਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜੋ ਸਾਡੀ ਬੈਕਗ੍ਰਾਉਂਡ ਚਲਦੀ ਆ ਰਹੀ ਹੈ ਉਸ ਛਵੀ ਨੂੰ ਖਰਾਬ ਕੀਤਾ ਜਾਵੇ।
ਜੀ।
ਔਰ ਪੂਰੀ ਉਮੀਦ ਦੇ ਨਾਲ ਮਿਹਨਤ ਕਰਕੇ, ਹਾਰ ਜਿੱਤ ਤਾਂ ਚਲੋ ਬੰਨੀ ਬੰਨੀ ਹੈ, ਸਰਕਾਰ ਅੱਜ ਹੈ ਕੱਲ੍ਹ ਨਹੀਂ ਹੈ, ਪਰ ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਔਰ ਕਾਂਗਰਸ ਪਾਰਟੀ ਦੇ ਸਿਪਾਹੀ ਰਵਾਂਗੇ।
ਤਾਂ ਪਰ ਉਹ ਜਿਹੜੀ ਅਮਾਉਂਟ ਸੀਗੀ ਉਹ ਵੇਖ ਕੇ ਵੱਡੇ ਵੱਡੇ ਲੀਡਰ ਫਿਸਲ ਗਏ, ਕਿਉਂਕਿ ਜਿਹੜੀ ਸਾਨੂੰ ਪਤਾ ਲੱਗੇ ਜਿਹੜੀ ਅਮਾਉਂਟ ਬਹੁਤ ਮੋਟੀ ਸੀਗੀ, ਤਾਂ ਕਾਫੀ ਲੀਡਰ ਤਾਂ ਅਸੀਂ ਚਲੋ ਤੁਸੀਂ ਤੁਹਾਡਾ ਨਹੀਂ ਕਹਿੰਦੇ, ਕਾਫੀ ਲੀਡਰ ਜਿਹੜੇ ਅ, ਅ, ਮੌਕੇ ਤੇ ਸੀਗੇ ਉਹ ਵੀ ਮੋਟੀ ਅਮਾਉਂਟ ਲੈ ਕੇ ਅ, ਆਪਣੀ ਚੇਂਜਿੰਗ ਕਰ ਗਏ।
ਦੇਖੋ, ਉਹ ਉਹਨਾਂ ਦੀ ਸੋਚ ਸੀ, ਲੇਕਿਨ ਜਿਹੜੀ ਸਾਡੀ ਸੋਚ ਸੀ ਕਿ ਅਸੀਂ ਕਾਂਗਰਸ ਪਾਰਟੀ ਦੇ ਨਾਲ ਖੜੇ ਹਾਂ। ਕੀ ਪਤਾ ਫਿਊਚਰ ਦੇ ਵਿੱਚ ਕਾਂਗਰਸ ਪਾਰਟੀ ਸਾਡੇ ਤੇ ਕੋਈ ਵਿਸ਼ਵਾਸ ਜਤਾ ਸਕੇ। ਇਸ ਕਰਕੇ ਜਿੱਥੇ ਵੀ ਖੜੇ ਆ, ਕਾਂਗਰਸ ਪਾਰਟੀ ਨਾਲ ਖੜੇ ਆ। ਅਗਰ ਅੱਜ ਕਾਂਗਰਸ ਪਾਰਟੀ ਨਾਲ ਖੜੇ ਆ ਤੇ ਇੰਨੀ ਵੱਡੀ ਲੀਡ ਨਾਲ ਅਸੀਂ ਜਿੱਤੇ ਵੀ ਆ। ਅਗਰ ਸ਼ਾਇਦ ਆਪਾਂ 'ਚ ਕੁਝ ਚੇਂਜ, ਜਿੱਦਾਂ ਸਾਰਿਆਂ ਨੇ ਚੇਂਜ ਕੀਤੀ ਆ ਪਾਰਟੀ, ਤੇ ਲੋਕ ਵਿਸ਼ਵਾਸ ਇੱਕ ਵਾਰੀ ਕਰਦੇ ਆ, ਬਾਰ-ਬਾਰ ਵਿਸ਼ਵਾਸ ਨਹੀਂ ਕਰਦੇ। ਇਸ ਕਰਕੇ ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਔਰ ਕਾਂਗਰਸ ਪਾਰਟੀ ਦੇ ਨਾਲ ਹੀ ਰਵਾਂਗੇ।
ਅ, ਪਹਿਲੀ ਹਾਊਸ ਦੀ ਮੀਟਿੰਗ ਹੋਈ, ਪਹਿਲੀ ਹਾਊਸ ਦੀ ਮੀਟਿੰਗ ਵਿੱਚ ਅ, ਅਸੀਂ ਉੱਥੇ ਸੀਗੇ, ਤਾਂ ਮੈਡਮ ਨੂੰ ਸਨਮਾਨਿਆ ਗਿਆ ਕਿ ਸਭ ਨਾਲੋਂ ਛੋਟੀ ਉਮਰ ਦੀ ਜਿਹੜਾ ਇਹਨਾਂ ਨੂੰ ਕੈਂਡੀਡੇਟ ਕਹਿ ਕੇ ਇੱਕ ਵੱਖਰਾ ਵੀ ਜਿਹੜਾ ਪ੍ਰੈਜੈਂਟੇਸ਼ਨ ਦਿੱਤੀ ਗਈ ਹੈ ਜੀ। ਤਾਂ ਉਦੋਂ ਕਦੋਂ ਇੱਕ ਪ੍ਰਾਊਡ ਫੀਲ ਇੱਕ ਵੱਖਰਾ ਆਉਂਦਾ ਨਾ ਕਿ ਯਾਰ ਮੈਂ ਵੀ ਕੁਝ ਕਰਕੇ ਦਿਖਾਇਆ, ਉਹ ਕਿੱਦਾਂ ਦਾ ਮੂਮੈਂਟ ਸੀ ਤੁਹਾਡਾ ਜੀ?
ਬਿਲਕੁਲ। ਬਹੁਤ ਵਧੀਆ ਲੱਗਿਆ ਸੀ ਉਸ ਟਾਈਮ 'ਤੇ। ਦੇਖੋ, ਮੇਰੇ ਮਦਰ, ਫਾਦਰ, ਇਨ ਲੋ ਸਭ ਦਾ ਪ੍ਰਾਊਡ ਵਧਾਇਆ ਔਰ ਖੁਦ ਨੂੰ ਬਹੁਤ ਆਪਣੇ ਤੋਂ ਜ਼ਿਆਦਾ ਇਹ ਖੁਸ਼ੀ ਮਿਲਦੀ ਹੈ ਕਿ ਸਾਡੀ ਫੈਮਿਲੀ ਕਿੰਨੀ ਇਸ ਟਾਈਮ 'ਤੇ ਖੁਸ਼ ਹੈ ਔਰ ਉਹਨਾਂ ਨੂੰ ਕਿੰਨਾ ਪ੍ਰਾਊਡ ਹੈ ਕਿ ਸਾਡੇ ਬੱਚੇ ਚਲੋ ਅੱਗੇ ਵੱਧ ਰਹੇ ਔਰ ਸਮੂਥ ਵੇ 'ਤੇ ਚੱਲ ਕੇ, ਕੋਈ ਹੇਰਾ ਫੇਰੀਆਂ ਜਾਂ ਕੁਛ ਲਾਲਚ ਦੇ ਰਸਤੇ 'ਤੇ ਚੱਲ ਕੇ ਨਹੀਂ ਹੈ, ਤਾਂ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ, ਉਸ ਚੀਜ਼ 'ਤੇ ਬਹੁਤ ਮਾਣ ਹੈ।
ਜੀ। ਇੱਕ ਅ, ਚਲੋ ਤੁਸੀਂ ਇੱਕ ਲੇਡੀਜ਼ ਵੀ ਹੈਗੇ ਹੋ, ਘਰ ਦਾ ਸਾਰਾ ਤੁਹਾਡੇ ਸਿਰ ਤੇ ਚੱਲਦਾ ਸਾਰਾ, ਸਵੇਰੇ ਬੱਚਿਆਂ ਨੂੰ ਤਿਆਰ ਕਰਨਾ, ਸਕੂਲੇ ਭੇਜਣਾ, ਅ, ਫਿਰ ਹਸਬੈਂਡ ਦੀ ਅ, ਹਰ ਇੱਕ ਡਿਮਾਂਡ ਪੂਰੀ ਕਰਨਾ, ਉਹਨੇ ਚਾਹ ਪੀਣੀ, ਮਿੱਠਾ ਖਾਣਾ, ਰੋਟੀ ਖਾਣੀ ਹੈ, ਉਹ ਸਾਰੇ ਕੁਛ ਦੇ ਵਿੱਚ, ਸਾਰਾ ਕੰਮ ਦੇ ਵਿੱਚ ਉਹ ਜਿਹੜਾ ਆਪਣੇ ਕਾਰਪੋਰੇਸ਼ਨ ਨੂੰ ਟਾਈਮ ਦੇਣਾ, ਉਹ ਕਿੱਦਾਂ ਮੈਨੇਜਮੈਂਟ ਹੋ ਜਾਂਦਾ ਤੁਹਾਡੇ ਕੋਲ?
ਹਾਂਜੀ। ਹਾਂਜੀ। ਮੈਨੇਜ ਹੋ ਜਾਂਦਾ ਵੀ ਆ, ਕਿਉਂਕਿ ਐਕਚੁਅਲੀ ਮੇਰੀ ਜੋ ਇਨ-ਲੋਜ਼ ਦੀ ਫੈਮਿਲੀ ਹੈ, ਕਾਫੀ ਸਪੋਰਟਿੰਗ ਹੈ ਮੇਰੇ ਮਦਰ ਇਨ ਲੋ, ਤਾਂ ਉਹ ਮੈਨੇਜ ਕਰ ਲੈਂਦੇ ਆ।
ਜੀ।
ਉਹ ਇਹੀ ਬੋਲਦੇ ਆ ਕਿ ਤੁਸੀਂ ਆਪਣਾ ਕੰਮ ਦੇਖੋ, ਮੈਂ ਕਿਚਨ ਕਰਨ ਲਈ ਹੈਗੀ ਹਾਂ। ਸੋ ਹੁਣ ਹੋ ਰਿਹਾ, ਸਭ ਵਧੀਆ ਹੋ ਰਿਹਾ।
ਜਦੋਂ ਵੱਡੇ ਵੱਡੇ ਲੀਡਰਾਂ ਵਿੱਚ ਬੈਠਦੇ ਹੋ, ਅਹ ਚਲੋ ਪਹਿਲਾਂ ਤਾਂ ਤੁਸੀਂ ਪਰਿਵਾਰਿਕ ਅਹ, ਦੇਖਿਆ ਹੀ ਹੈ ਸਾਰਾ ਮਾਹੌਲ, ਵੱਡੇ ਵੱਡੇ ਲੀਡਰਾਂ 'ਚ ਜਦੋਂ ਤੁਸੀਂ ਬੈਠਦੇ ਹੋ ਉਦੋਂ ਇੱਕ ਵੱਖਰਾ ਜਿਹਾ ਫੀਲਿੰਗ ਆਉਂਦੀ ਹੈ ਕਿ ਮੈਂ ਹਲੇ ਛੋਟੀ ਜੀ ਮੇਰੀ ਏਜ ਹੈ, ਤਾਂ ਮੈਂ ਜਿੱਦਾਂ ਚੰਨੀ ਸਾਹਿਬ ਦੇ ਕੋਲ ਤੁਸੀਂ ਬੈਠੇ ਹੋ ਜਾਂ ਅਹ, ਉਹ ਪ੍ਰਾਊਡ ਫੀਲ ਤੁਹਾਨੂੰ ਅਹ, ਸ਼ਾਲੂ ਜੀ ਕੋਲ ਹੁੰਦਾ ਕਿ ਆਪਣੇ ਪੇਕੇ ਪਰਿਵਾਰ ਤੋਂ ਹੁੰਦਾ ਜੀ?
ਹਾਂਜੀ। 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 ਦੋਨਾਂ ਤੋਂ ਹੀ ਹੁੰਦਾ।
ਦੇਖੋ, ਉਹਨਾਂ ਨੇ ਤਾਂ ਇੱਕ ਰਸਤਾ ਦਿਖਾਇਆ, ਉਸ ਚੀਜ਼ ਨੂੰ ਕੰਟੀਨਿਊ, ਦੇਖੋ ਵੀ ਆ ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ ਨਾ, ਆਪਣੇ ਬੇਟੇ ਵੀ ਕਹਿ ਲਓ ਉਸ ਚੀਜ਼ ਨੂੰ ਕੰਟੀਨਿਊ ਨਹੀਂ ਕਰ ਸਕਦੇ।
ਜੀ। ਜੀ।
ਕਈ ਸਮਟਾਈਮਸ ਹੋ ਜਾਂਦਾ ਕਿ ਜੋ ਫਾਦਰ ਨੇ ਕੀਤਾ ਹੁੰਦਾ ਉਹ ਬੇਟੇ ਨਹੀਂ ਕਰਦੇ, ਉਹ ਕਹਿੰਦੇ ਨਹੀਂ, ਅਸੀਂ ਤਾਂ ਆਪਣਾ ਅਲੱਗ ਕਰੂੰਗੀ।
ਨਹੀਂ ਕਰ ਜੀ।
ਅਤੇ ਮੈਨੂੰ ਹੈਗਾ ਇਸ ਚੀਜ਼ ਦਾ ਪ੍ਰਾਊਡ ਕਿ ਮੇਰੇ ਹਸਬੈਂਡ ਹੈ, ਮੇਰੇ ਫਾਦਰ ਨੂੰ ਵੀ ਬਹੁਤ ਇਸ ਚੀਜ਼ ਦਾ ਕਿ ਚਲੋ ਜਵਾਈ ਹੋ ਕੇ ਉਹਨਾਂ ਨੇ ਸਾਡਾ ਇੰਨਾ ਨਾਮ ਕੀਤਾ, ਚਲੋ ਕੰਟੀਨਿਊ ਕੀਤਾ ਹਰ ਚੀਜ਼ ਨੂੰ। ਤਾਂ ਦੋਨੋਂ ਹੀ ਸੇਮ ਪਾਰਟੀਸਪੈਂਟਸ ਹੈ ਮੇਰੀ ਸਕਸੈਸ ਵਾਸਤੇ। ਮੇਰੇ ਫਾਦਰ ਸਾਹਿਬ ਵੀ ਓਨੇ ਹੀ ਆ ਔਰ ਹਸਬੈਂਡ ਕਹਿ ਲਓ ਜ਼ਿਆਦਾ ਹੀ ਹੈ ਕਿ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਨਾ। ਸਭ ਦੇਖਦੇ ਆ ਕਿ ਇੱਦਾਂ ਨਹੀਂ ਹੈ ਕਿ ਫੋਟੋ ਖਿਚਾ ਕੇ ਕੰਮ ਦਿਖਾ ਤਾ ਸੋਸ਼ਲ ਮੀਡੀਆ 'ਤੇ, ਘਰ ਆ ਗਏ।
ਜੀ ਜੀ ਜੀ।
ਨਹੀਂ, ਤਿੰਨ ਵੱਜਣ, ਚਾਰ ਵੱਜਣ, ਕਿਸੇ ਟਾਈਮ ਸਾਡੀ ਫੈਮਿਲੀ, ਬੱਚੇ ਸਰਵਾਈਵ ਵੀ ਕਰਦੇ ਆ। ਕਹੀਦਾ ਵੀ ਹੈ ਕਿ ਚਲੋ ਥੋੜ੍ਹਾ ਟਾਈਮ ਨਾਲ, ਬਟ ਕਹਿੰਦੇ ਨਹੀਂ, ਜੋ ਆਪਾਂ ਪਬਲਿਕ ਨਾਲ ਪ੍ਰੋਮਿਸਿਸ ਕੀਤੇ ਆ, ਕੋਈ ਗੱਲ ਨਹੀਂ, ਤੁਸੀਂ ਥੋੜ੍ਹਾ ਮੈਨੇਜ ਕਰੋ। ਸੋ ਦੋਨਾਂ 'ਤੇ ਹੀ ਪ੍ਰਾਊਡ ਹੈ, ਦੋਨਾਂ ਦੇ ਹੀ ਸੇਮ ਪਾਰਟੀਸਪੈਂਟਸ ਨਾਲ ਕੰਮ ਹੋ ਰਿਹਾ।
ਨੇਹਾ ਜੀ, ਇੱਕ ਪਰਸਨਲ ਸਵਾਲ ਪਰਸਨਲ ਸਵਾਲ ਹੈ ਕਿ ਅ, ਇੱਕ ਵਾਈਫ ਨੂੰ ਸ਼ੌਕ ਹੁੰਦਾ ਹੈ ਕਿ ਮੇਰਾ ਹਸਬੈਂਡ ਮੈਨੂੰ ਇਸ ਜਗ੍ਹਾ ਤੇ ਲੈ ਕੇ ਜਾਵੇ, ਉਸ ਜਗ੍ਹਾ ਤੇ ਲੈ ਕੇ ਜਾਵੇ, ਪਰ ਕਾਰਪੋਰੇਸ਼ਨ ਦਾ ਜਿਹੜਾ ਟਾਈਮ ਹੈ ਜਾਂ ਕਾਰਪੋਰੇਸ਼ਨ ਦੀ ਜਿਹੜੀ ਜੋਬ ਹੈ, ਉਹ ਚੌਵੀ ਘੰਟੇ ਦੀ ਜੋਬ ਹੈ।
ਹੂੰ।
ਤੁਹਾਨੂੰ ਅੱਧੀ ਰਾਤੀ ਵੀ ਫੋਨ ਆ ਜਾਂਦਾ ਬਈ ਇਹ ਇੱਥੇ ਦਿੱਕਤ ਹੋ ਗਈ, ਪਰੇਸ਼ਾਨੀ ਹੋ ਗਈ। ਉਹ ਇਸ ਚੀਜ਼ ਨੂੰ ਕਿੱਦਾਂ ਫੇਸ ਕਰਦੇ ਹੋ ਵੀ ਤੁਹਾਡਾ ਆਪਣਾ ਪਰਸਨਲ ਟਾਈਮ ਤਾਂ ਲੋਕਾਂ ਵਿੱਚ ਚਲਾ ਗਿਆ?
ਹਾਂਜੀ, ਸਮਟਾਈਮਸ ਲੱਗਦਾ ਹੈ, ਬਟ ਫਿਰ ਕਹੀਦਾ ਕਿ ਚਲੋ ਜਿਨ੍ਹਾਂ ਨਾਲ ਆਪਾਂ ਪ੍ਰੋਮਿਸਿਸ ਕੀਤੇ ਹੈ ਕਿ ਤੁਹਾਡੇ ਕੰਮ ਕਰਾਵਾਂਗੇ ਅਤੇ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ ਅਤੇ ਆਪਾਂ ਉਹਨਾਂ ਨੂੰ ਧੋਖਾ ਨਹੀਂ ਦੇਣਾ।
ਜੀ।
ਬਾਕੀ ਚਲੋ ਟਾਈਮ ਦਾ ਕੀ ਹੈ, ਇੱਕ ਇੱਕ ਦੋ ਦਿਨ ਦਾ ਕੱਢ ਵੀ ਲਵਾਂਗੇ, ਕੋਈ ਨਹੀਂ।
ਨਹੀਂ, ਮੈਂ ਅਕਸਰ ਦੇਖਿਆ, ਤੁਹਾਡੀ ਲਾਈਵ ਦੇਖਿਆ, ਮੈਂ ਸ਼ਾਲੂ ਜੀ ਦੀ ਲਾਈਵ ਦੇਖਦਾ ਹੁੰਦਾ, ਉਹ ਰਾਤੀ ਡੇਢ ਦੋ ਦੋ ਵਜੇ ਤੱਕ ਕਈ ਵਾਰੀ ਉਹ ਅ, ਸੀਵਰੇਜ ਸਾਫ਼ ਕਰਵਾ ਰਹੇ ਹੁੰਦੇ, ਕਦੇ ਕੁਝ ਕਰਾ ਰਹੇ ਹੁੰਦੇ ਨੇ।
ਹਾਂਜੀ।
ਤਾਂ ਉਹ ਮਾੜੀ ਮੋਟੀ ਲੜਾਈ ਝਗੜਾ ਹੁੰਦਾ ਹੈ, ਆਪਾਂ ਕਿਹੜੇ ਚੱਕਰ 'ਚ ਪੈ ਗਏ ਵੀ ਅ, ਤੁਸੀਂ ਆਪਾਂ ਰੋਟੀ, ਮੈਂ ਰੋਟੀ ਨਹੀਂ ਖਾਧੀ।
ਨਹੀਂ।
ਕਈ ਵਾਰ ਹੁੰਦਾ ਨਾ, ਉਹ ਆਪਾਂ ਇਕੱਠੇ ਇੱਕ ਵਾਰੀ ਬਹਿ ਕੇ, ਐਜ਼ ਏ ਮੀਆਂ ਬੀਬੀ ਮੈਂ ਗੱਲ ਕਰ ਰਿਹਾ, ਵੀ ਆਪਾਂ ਇਕੱਠੇ ਰੋਟੀ ਖਾਣੀ ਸੀਗੀ ਤਾਂ ਕੁਝ ਇਦਾਂ ਦਾ।
ਹਾਂਜੀ ਹਾਂਜੀ। ਨਹੀਂ, ਉਹ ਇਕੱਠੇ ਵਾਲਾ ਕੰਮ ਹੈ ਨਹੀਂ। ਬਾਕੀ ਲੜਾਈ ਤਾਂ ਚਲੋ ਨਹੀਂ ਹੁੰਦੀ, ਪਤਾ ਹੀ ਹੈ ਕਿ ਕੰਮ ਕਰਨਾ ਤਾਂ ਕਰਨਾ ਹੀ ਹੈ। ਬਾਕੀ ਦੇ ਵੀ ਦਿੰਦੇ ਆ ਫੈਮਿਲੀ ਨੂੰ ਵੀ ਟਾਈਮ, ਕੋਈ ਇੱਦਾਂ ਦੀ ਗੱਲ ਨਹੀਂ ਸਮਟਾਈਮਸ। ਹਾਂਜੀ।
ਸ਼ਾਲੂ ਜੀ, ਬੱਚਿਆਂ ਨੂੰ ਟਾਈਮ ਦਿੱਤਾ ਜਾ ਪਾ ਰਿਹਾ?
ਨਹੀਂ, ਚਲੋ ਕੋਸ਼ਿਸ਼ ਤਾਂ ਕਰਦੇ ਆ ਕਿ ਚਲੋ ਬੱਚੇ ਵੀ ਪੂਰਾ ਕੋਆਪਰੇਟ ਕਰਦੇ ਆ।
ਜੀ।
ਅਗਰ ਮੈਂ ਨਹੀਂ ਘਰ ਆ ਤੇ ਨੇਹਾ ਵੀ ਬਿਲਕੁਲ ਕੋਆਪਰੇਟ ਕਰਦੀ ਹੈ, ਨਾਲ ਮੇਰੀ ਮਦਰ ਵੀ ਕੋਆਪਰੇਟ ਕਰਦੇ ਆ ਕਿ ਇੱਕ ਮਿਕਸ ਕਰਕੇ ਸਾਰੀ ਲਾਈਫ ਨੂੰ ਮੈਨੇਜ ਕਰ ਰਹੇ ਹਾਂ, ਕਿਉਂਕਿ ਜੋ ਇਹ ਲਾਈਨ ਹੈ, ਇਸ ਲਾਈਨ ਦੇ ਉੱਤੇ ਅਕਸਰ ਜਿਹੜੀ ਲਾਈਫ ਹੈ ਬਿਲਕੁਲ ਬਿਜ਼ੀ ਹੈ, ਕਿਉਂਕਿ ਤੁਹਾਨੂੰ ਕੋਈ ਨਹੀਂ ਪਤਾ ਕਦੋਂ ਫੋਨ ਆ ਜਾਣਾ ਹੈ, ਕਦੀ ਕਿਤੇ ਕੋਈ ਸਮੱਸਿਆ ਹੋ ਗਈ, ਕਦੀ ਕਿਤੇ ਕੋਈ ਸਮੱਸਿਆ ਹੋ ਗਈ, ਔਰ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਹਰ ਜਗ੍ਹਾ ਤੇ ਪਹੁੰਚੀਏ ਔਰ ਉਸ ਸਮੱਸਿਆ ਦਾ ਹੱਲ ਕਰੀਏ।
ਜੀ। ਜੀ। ਹਮ।
ਅਹ ਸ਼ਾਲੂ ਜੀ, ਇੱਕ ਤੁਹਾਡਾ ਕੋਈ ਲਾਈਫ ਦਾ ਇੱਦਾਂ ਦਾ ਮੂਮੈਂਟ ਹੋਵੇ ਜਿਹਨੇ ਤੁਹਾਨੂੰ ਇਨਕਰੇਜ ਕਰਤਾ ਕਿ ਯਾਰ ਮੈਂ ਕਾਰਪੋਰੇਸ਼ਨ ਇਲੈਕਸ਼ਨ ਵਿੱਚ ਜਾਣਾ, ਕਿਉਂਕਿ ਤੁਹਾਡੀ ਏਜ ਦੇ ਜਿਹੜੀ ਤੁਹਾਡੀ ਯੰਗ ਜਨਰੇਸ਼ਨ ਹੈ, ਯੰਗ ਸੋਚ ਹੈ, ਉਹ ਅਹ, ਰਾਜਨੀਤੀ ਵਿੱਚ ਲੋਕ ਆਉਂਦੇ ਨੇ ਜਦੋਂ ਚਾਲੀ ਪੰਜਾਹ ਜਾਂ ਸੱਠ ਟੱਪ ਜਾਂਦੇ ਨੇ, ਥੋੜ੍ਹਾ ਜਿਹਾ ਸਿਆਸਤ ਵਿੱਚ ਪੈਰ ਰੱਖਿਆ ਜਾਂਦਾ ਜਦੋਂ ਉਮਰ ਦਾ ਤਕਾਜ਼ਾ ਹੋ ਜਾਂਦਾ, ਪਰ ਤੁਸੀਂ ਛੋਟੀ ਜਿਹੀ ਉਮਰ ਵਿੱਚ ਹੀ ਅ, ਰਾਜਨੀਤੀ ਵਿੱਚ ਪੈਰ ਰੱਖਿਆ, ਉਹ ਵੀ ਬੜੇ ਵਿਸ਼ਾਲ ਪੱਧਰ ਤੇ ਰੱਖ ਦਿੱਤਾ ਪੈਰ। ਕੀ ਇੰਸੀਡੈਂਟ ਸੀ, ਕੀ ਕਿਹੜੀ ਸੋਚ ਨੇ ਤੁਹਾਨੂੰ ਮੋਟੀਵੇਟ ਕੀਤਾ ਵੀ ਮੈਂ ਰਾਜਨੀਤੀ ਵੱਲ ਜਾਣਾ?
ਐਕਚੁਅਲੀ ਜਦੋਂ ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਹੋਇਆ, ਮੇਰੀ mother in law as a councillor ਉੱਥੋਂ ਜਿੱਤੇ ਵਾਰਡ ਨੰਬਰ ਛਿਆਲੀ ਤੋਂ, ਮਿਸਿਸ ਅਨੀਤਾ ਮਿੰਟੂ, ਔਰ ਅੱਛਾ ਚੱਲ ਰਿਹਾ ਸੀ ਤੇ ਐਕਚੁਅਲੀ ਕੁਝ ਫੈਮਿਲੀ ਦੇ ਵਿੱਚ ਹੈਲਥ ਇਸ਼ੂਜ਼ ਹੋ ਗਏ, ਜਿਹਦੇ ਕਰਕੇ ਥੋੜ੍ਹੀ ਜਿਹੀ ਉਹਨਾਂ ਨੂੰ ਪ੍ਰੋਬਲਮਸ ਹੋ ਗਈ, ਜਿਹਦੇ ਕਰਕੇ ਪਬਲਿਕ ਨੂੰ ਕੋਈ ਪ੍ਰੋਬਲਮਸ ਨਾ ਹੋਵੇ, ਇਸ ਕਰਕੇ ਮੈਨੂੰ, ਮੈਂ ਕਦੀ ਰਾਜਨੀਤਿਕ 'ਚ ਵੈਸੇ ਮਤਲਬ ਕਿ ਇੰਟਰਫੇਅਰ ਨਹੀਂ ਕਰਦਾ ਸੀ, ਲੇਕਿਨ ਉਹ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਉਹ ਇੱਕ ਚੇਂਜਿੰਗ ਮੋਡ ਸੀ ਕਿ ਮੈਨੂੰ ਇਸ ਲਾਈਨ ਦੇ ਵਿੱਚ ਆਉਣਾ ਪਿਆ।
ਜੀ ਮੋਡ ਸੀ।
ਲੋਕਾਂ ਨੇ ਵਿਸ਼ਵਾਸ ਜਤਾਇਆ ਹੋਇਆ ਸੀ। ਸਮਟਾਈਮਸ ਲੋਕ ਉੱਧਰ ਮੇਰੇ ਇਨ-ਲਾਜ਼ ਦੇ ਘਰ ਜਾਂਦੇ ਸੀ ਤੇ ਮਦਰ ਦੀ ਹੈਲਥ ਇਸ਼ੂ ਸੀ, ਉਹ ਠੀਕ ਨਹੀਂ ਰਹਿੰਦੇ ਸੀ, ਤੇ ਉਹ ਮੇਰੇ ਨਾਲ ਕੰਟੈਕਟ ਕਰ ਲੈਂਦੇ ਸੀ ਕਿ ਭਾਜੀ ਇਹ ਕੰਮ ਦੀ ਪ੍ਰੋਬਲਮ ਹੈ, ਅਸੀਂ ਆਂਟੀ ਜੀ ਕੋਲ ਗਏ ਸੀ ਤੇ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਤੇ ਉਹਨਾਂ ਨੇ ਤੁਹਾਡਾ ਨੰਬਰ ਦਿੱਤਾ ਹੈ ਕਿ ਤੁਸੀਂ ਪਲੀਜ਼ ਕੋਆਪਰੇਟ ਕਰਕੇ ਸਾਡਾ ਕੰਮ ਕਰਵਾ ਦਿਓ।
ਜੀ।
ਤੇ ਹੌਲੀ ਹੌਲੀ ਐਕਸਪੀਰੀਅੰਸ ਹੁੰਦਾ ਗਿਆ, ਅਸੀਂ ਬਾਜ਼ਾਰ ਵਿੱਚ ਗਏ, ਮਾਰਕੀਟ ਵਿੱਚ ਗਏ, ਏਰੀਏ ਵਿੱਚ ਆਉਣਾ ਸ਼ੁਰੂ ਕੀਤਾ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਉਸ ਪਿਆਰ ਦਾ ਅਸੀਂ ਹਮੇਸ਼ਾ ਉਹਨਾਂ ਦਾ ਦੇਣੀ ਦੇ ਨਹੀਂ ਸਕਦੇ ਕਿ ਜਿੰਨਾ ਵਿਸ਼ਵਾਸ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨਸ ਤੋਂ ਬਾਅਦ ਇੰਨਾ ਸੱਤ ਸਾਲ ਉਹਨਾਂ ਨੇ ਬਹੁਤ ਪਿਆਰ ਦਿੱਤਾ। ਔਰ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਕਿ ਜਿਹਦਾ ਕਿਸੇ ਦਾ ਕੰਮ ਹੈ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਵੇ, ਔਰ ਅਸੀਂ ਉਹਨਾਂ ਦੇ ਕੰਮ ਕੀਤੇ, ਔਰ ਜਿਹਦੀ ਅੱਜ ਜੋ ਸਾਨੂੰ ਜਿਹੜੀ ਹੈ ਜਿੱਤ ਹੈ, ਮਤਲਬ ਕਿ ਅਗਰ ਏਰੀਆ ਚੇਂਜ ਵੀ ਹੋਇਆ ਨਾ, ਮੈਂ ਥੈਂਕਫੁਲ ਆ ਆਪਣੇ ਪੁਰਾਣੇ ਏਰੀਏਜ਼ ਦਾ, ਕਿਉਂਕਿ ਉਹਨਾਂ ਨੇ ਇੰਨਾ ਕੋਆਪਰੇਟ ਕੀਤਾ ਕਿ ਉਹ ਆਪਣਾ ਦਿਨ ਰਾਤ ਛੱਡ ਕੇ ਵੀ ਨਾ ਮੇਰੇ ਇਸ ਇਲੈਕਸ਼ਨ ਦੇ ਵਿੱਚ ਨਵੇਂ ਏਰੀਆ ਦੇ ਵਿੱਚ ਆ ਕੇ ਉਹਨਾਂ ਨੇ ਕੋਆਪਰੇਟ ਕੀਤਾ, ਸਾਡੇ ਨਾਲ ਕੰਪੇਨਿੰਗ ਕੀਤੀ।
ਜੀ। ਜੀ।
ਮੈਂ ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਉਹ ਯਾਰ ਤੁਹਾਡਾ ਤਾਂ ਏਰੀਆ ਵੀ ਨਹੀਂ ਹੈ, ਤੁਸੀਂ ਇੱਧਰ ਕਿਉਂ ਆਉਂਦੇ ਹੋ?
ਹੂੰ।
ਉਹ ਕਹਿੰਦੇ ਏਰੀਆ ਦਾ ਕੋਈ ਗੱਲ ਨਹੀਂ, ਜਿਹੜੇ ਤੂੰ ਕੰਮ ਕੀਤੇ ਹੋਏ ਆ ਨਾ, ਅਸੀਂ ਉਸ ਕੰਮ ਦਾ ਮੁੱਲ ਮੋੜਨ ਆਏ।
ਕੀ ਬਾਤ ਹੈ। ਅ, ਸ਼ਾਲੂ ਜੀ, ਇੱਕ ਆ ਵੀ ਬੜੀ ਵੱਡੀ ਗੱਲ ਸੀ ਕਿ ਇਹਨਾਂ ਨੂੰ ਦੱਸਦੀ ਕਿ ਏਰੀਆ ਵੀ ਜਿਹੜਾ ਅ, ਆਪਣੇ ਵਾਰਡ ਤੋਂ ਥੋੜਾ ਅਲੱਗ ਹਟ ਕੇ ਮਿਲਿਆ, ਕਿਉਂਕਿ ਜਿੱਥੇ ਇਹਨਾਂ ਨੇ ਆਪਣੀ ਸਾਰੀ ਉਮਰ ਕੰਮ ਕੀਤਾ ਉੱਥੋਂ ਇਲੈਕਸ਼ਨ ਨਹੀਂ ਲੜਵਾਏ ਗਏ, ਥੋੜਾ ਜਿਹਾ ਹਟ ਕੇ ਇਲੈਕਸ਼ਨ ਲੜਵਾਏ ਗਏ। ਉਹ ਵੀ ਇੱਕ ਬੜਾ ਟਫ ਜਿਹਾ ਮੂਮੈਂਟ ਸੀਗਾ ਕਿ ਯਾਰ ਮੈਂ ਉੱਧਰ ਤਾਂ ਕੰਮ ਨਹੀਂ ਕੀਤਾ, ਮੈਂ ਕਿੱਦਾਂ ਲੋਕਾਂ ਨੂੰ ਦੱਸਾਂਗਾ? ਉਹਨੂੰ ਕਿੱਦਾਂ ਫੇਸ ਕੀਤਾ ਤੁਸੀਂ?
ਬਿਲਕੁਲ ਜੀ, ਬਹੁਤ ਪਹਿਲੇ ਫਸਟ ਡੇ ਤਾਂ ਬਹੁਤ ਫੀਲ ਹੋਇਆ ਕਿ ਇੱਕ ਸੈਵਨ ਡੇਜ਼ ਦਾ ਇਲੈਕਸ਼ਨ ਵਾਸਤੇ ਔਰ ਏਰੀਆ ਬਿਲਕੁਲ ਟੋਟਲੀ ਨਵਾਂ ਏਰੀਆ ਹੈ, ਜਿੱਥੇ ਕਿ ਕੋਈ ਸਾਨੂੰ ਕੋਈ ਜਾਣਦਾ ਵੀ ਨਹੀਂ ਹੈ, ਅਸੀਂ ਕਿੱਦਾਂ ਇਲੈਕਸ਼ਨ ਫਾਈਟ ਕਰ ਪਾਵਾਂਗੇ।
ਜੀ।
ਲੇਕਿਨ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਪਿਆਰ ਨੇ ਸਾਨੂੰ ਅੱਜ ਇਸ ਮੋੜ ਤੇ ਲਿਆ ਖੜਾ ਕੀਤਾ ਕਿ ਜਿਹੜੀ ਇਹ ਅਸੀਂ ਜਿੱਤ ਹੈ ਜਿਹੜੀ ਹਾਸਲ ਕੀਤੀ ਹੈ, ਇਹ ਸਾਰਾ ਜਿਹੜਾ ਸ਼੍ਰੇਅ ਹੈ, ਸਾਰਾ ਜਿਹੜੇ ਲੋਕਾਂ ਦੇ ਕੰਮ ਕੀਤੇ ਹੋਏ ਸੀ, ਸੱਚੀ ਨੀਅਤ ਨਾਲ ਜਿਹੜੇ ਕੰਮ ਕੀਤੇ ਹੋਏ ਸੀ, ਉਹਦਾ ਰਿਜ਼ਲਟ ਹੈ।
ਇੱਕ ਬੜਾ ਵੱਡਾ ਯੂਥ ਵਾਸਤੇ ਇੱਕ ਬੜਾ ਵੱਡਾ ਕਹਿ ਲਓ ਕਿ ਇਹਨਾਂ ਦੀ ਜਿਹੜੀ ਸੋਚ ਸੀਗੀ, ਉਹ ਸੋਚ ਦੇ ਨਾਲ ਜਿਹੜਾ ਪਹਿਰਾ ਦਿੱਤਾ ਹੈ, ਤਾਂ ਇੱਕ ਲੋਕਾਂ ਨੂੰ ਇੰਸਪਾਇਰ ਕਰ ਰਹੇ ਨੇ, ਕਿਉਂਕਿ ਯੂਥ ਅਕਸਰ ਦੇਖਿਆ ਕਿ ਯੂਥ ਦੇ ਆਪਣੀ ਇੰਸਟਾਗ੍ਰਾਮ ਜਾਂ ਫਾਈਲਿੰਗ ਤੇ, ਪਰ ਇਹ ਦੇਸ਼ ਨੂੰ ਚਲਾਉਣ ਵਾਸਤੇ, ਸਾਡੇ ਪੰਜਾਬ ਨੂੰ, ਸਾਡੇ ਜਲੰਧਰ ਨੂੰ ਚਲਾਉਣ ਵਾਸਤੇ ਕਾਰਪੋਰੇਸ਼ਨ ਦੇ ਵਿੱਚ ਇੱਕ ਅਹਿਮ ਆਪਣੀ ਭੂਮਿਕਾ ਨਿਭਾ ਰਹੇ ਨੇ ਜੀ। ਸਮਾਂ ਟਫ ਜਿਹਾ ਸੀਗਾ, ਸਾਨੂੰ ਬੜੀਆਂ ਨਿਊਜ਼ ਵੀ ਗਈਆਂ ਕਿ ਉੱਥੇ ਇਹ ਹੋ ਗਿਆ, ਇੱਥੇ ਇਹ ਹੋ ਗਿਆ। ਵਿਦਨ ਜਿਹੜੇ ਸੱਤ ਡੇ ਸੀਗੇ, ਸੱਤ ਡੇ ਦੇ ਵਿੱਚ ਤੁਹਾਨੂੰ ਡੀਮੋਟੀਵੇਟ ਕਰਨ ਵਾਸਤੇ ਕਾਫੀ ਇੱਕ ਆਇਆ ਸੀ ਮੈਟਰ ਆਇਆ ਸੀ, ਉਹ ਕੀ ਮੈਟਰ ਸੀ, ਥੋੜਾ ਡਿਸਕਸ ਕਰਨਾ ਚਾਹੋ ਤੇ?
ਹਾਂਜੀ, ਉਹ ਸੈਵਨ ਡੇਜ਼ ਦਾ ਜਿਹੜਾ ਟਾਈਮ ਸੀਗਾ, ਡੀਮੋਟੀਵੇਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਗਈ। ਬਹੁਤ ਮਤਲਬ ਇੱਦਾਂ ਦੀ ਚੀਜ਼ਾਂ ਹੋਈਆਂ ਜੋ ਪੱਚੀ ਤੀਹ ਸਾਲ ਤੋਂ ਮੈਂ ਇਲੈਕਸ਼ਨਸ ਦੇਖ ਰਹੀ ਹਾਂ, ਕਦੀ ਹੋਈਆਂ ਹੀ ਨਹੀਂ, ਇਨਫੈਕਟ ਕਦੀ ਸੁਣੀਆਂ ਹੀ ਨਹੀਂ।
ਜੀ।
ਮੇਰੇ ਮਦਰ, ਫਾਦਰ, ਦਾਦੀ, ਮੇਰੇ ਬੜੇ ਮਦਰ, ਸਭ ਨੇ ਇਲੈਕਸ਼ਨਸ ਲੜੇ ਹੈ ਔਰ ਇੱਦਾਂ ਦੀ ਚੀਜ਼ਾਂ ਕਦੀ ਵੀ ਨਹੀਂ ਹੋਈਆਂ ਜੋ ਸਾਡੇ ਨਾਲ ਹੋਈਆਂ। ਸਭ ਤੋਂ ਪਹਿਲਾਂ ਤਾਂ ਮੇਰੇ ਪੋਸਟਰਸ ਫਾੜੇ ਜਾਂਦੇ ਸੀ।
ਓਕੇ, ਪੋਸਟਰ ਫਾੜ ਦਿੱਤੇ ਗਏ ਸਾਰੇ?
ਬਹੁਤ ਬਹੁਤ ਪੋਸਟਰਸ ਫਾੜੇ ਜਾਂਦੇ ਸੀਗੇ। ਇਨਫੈਕਟ ਬੱਚੇ ਛੋਟੇ ਨਾਲ ਜਾਂਦੇ ਸੀ ਤੇ ਉਹ ਵੀ ਕਹਿੰਦੇ ਸੀ, "ਮੰਮਾ ਦੇਖੋ, ਆਪਕੇ ਪੋਸਟ ਪੋਸਟਰ ਫਾੜ दिए हैं, आपके ਪੋਸਟਰ ਨੀਚੇ ਗਿਰੇ ਹੋਏ हैं।" ਚਲੋ ਬੱਚੇ ਆ, ਉਹਨਾਂ ਨੂੰ ਤਾਂ ਲੱਗਦਾ ਹੀ ਹੈ। ਸਾਨੂੰ ਵੀ, ਸਾਡੇ ਕੋਲ ਵੀਡੀਓਜ਼ ਵੀ ਹੈਗੀਆਂ ਪੋਸਟਰ ਫਾੜਦੇ ਹੋਏ, ਲੋਕੀ ਸਾਨੂੰ ਸੈਂਡ ਕਰਦੇ ਸੀ, "ਇਹ ਦੇਖੋ, ਤੁਹਾਡੇ ਪੋਸਟਰ ਫਾੜੇ ਜਾ ਰਹੇ ਆ।"
ਜੀ।
ਬੁਰਾ ਲੱਗਦਾ ਸੀਗਾ। ਦੇਖੋ ਵੀ ਆਹ ਇੱਕ ਪੋਸਟਰ ਬਣਾਉਣ 'ਚ ਮੇਰੇ ਖਿਆਲ ਚਾਰ ਪੰਜ ਸੌ ਕੋਸਟ ਲੱਗਦੀ ਹੈ ਅਤੇ ਉਹ ਅਸੀਂ ਆਪਣੀ ਮਤਲਬ ਹੱਕ ਹਲਾਲ ਦੀ ਜਿਹੜੀ ਕਮਾਈ ਹੈ ਉਹਦੇ ਤੋਂ ਲਗਾਏ ਸੀ। ਆਪਾਂ ਕੋਈ ਅਲੱਗ ਅਲੱਗ ਪਾਰਟੀਆਂ 'ਚ ਜਾ ਜਾ ਕੇ ਪੈਸੇ ਕਮਾਏ ਨਹੀਂ ਸੀ, ਜੋ ਸਾਨੂੰ ਬੁਰਾ ਨਹੀਂ ਲੱਗਦਾ।
ਗੁੱਡ।
ਸਾਨੂੰ ਉਸ ਟਾਈਮ ਬਹੁਤ ਬੁਰਾ ਲੱਗਦਾ ਸੀ, ਮੇਰੇ ਬੱਚੇ ਲੱਗਦਾ ਸੀਗਾ। ਔਰ ਸਭ ਤੋਂ ਜ਼ਿਆਦਾ ਚੈਲੰਜਿੰਗ ਸੀਗਾ ਇਲੈਕਸ਼ਨਸ ਟਵੰਟੀ ਫਸਟ ਦਸੰਬਰ ਨੂੰ, ਉਸ ਉਹ ਵਾਲਾ ਡੇ। ਸਾਨੂੰ ਜਿੱਥੇ ਸਾਡਾ ਮੇਨ ਬੂਥ ਸੀਗਾ, ਆਰਿਆ ਸੀਨੀਅਰ ਸਕੂਲ ਸੀਗਾ ਜਿਹੜਾ, ਉਹਦੇ ਅੰਦਰ ਸਾਨੂੰ ਜਾਣ ਹੀ ਨਹੀਂ ਦਿੱਤਾ ਜਾ ਰਿਹਾ ਸੀ।
ਜੀ।
ਦੂਸਰੇ ਕੈਂਡੀਡੇਟ ਚਲੇ ਜਾਂਦੇ ਸੀ, ਸਾਨੂੰ ਜਾਣ ਹੀ ਸਾ ਅਸੀਂ ਜਾਣ ਲੱਗਦੇ ਸੀ ਅਤੇ ਉਹ ਪੁਲਿਸ ਵਾਲੇ ਜਿਹੜੇ ਬੋਲਦੇ ਸੀ, "ਨਹੀਂ, ਤੁਸੀਂ ਨਹੀਂ ਜਾਣਾ।" ਅਸੀਂ ਬੋਲਦੇ ਸੀ, ਉਹ ਅੰਦਰ ਹੈ ਤਾਂ ਅਸੀਂ ਕਿਉਂ ਨਹੀਂ ਜਾ ਸਕਦੇ?
ਜੀ।
ਰੂਲ ਸਭ ਲਈ ਸੇਮ ਹੋਣਾ ਚਾਹੀਦਾ ਨਾ। ਅੰਦਰ ਇੱਦਾਂ ਦਾ ਚੱਲ ਕੀ ਰਿਹਾ ਜੋ ਕੈਂਡੀਡੇਟ ਹੀ ਅੰਦਰ ਨਹੀਂ ਜਾ ਸਕਦਾ?
ਉਹ ਕਿਤੇ ਨਾ ਕਿਤੇ ਦਿਮਾਗ 'ਚ ਸ਼ੱਕ ਹੋ ਜਾਂਦਾ ਕਿ ਇਹਦੇ ਵੋਟਾਂ ਗਲਤ ਤਾਂ ਨਹੀਂ ਪੈ ਰਹੀਆਂ।
ਲੱਗਦਾ ਹਾਂ।
ਠੀਕ।
ਸਰਕਾਰ ਫਿਰ ਓਪੋਜ਼ਿਟ ਸੀ, ਕੁਛ ਵੀ ਹੋ ਸਕਦਾ ਸੀ, ਡਰ ਤਾਂ ਲੱਗਦਾ ਹੀ ਹੈ। ਫਿਰ ਲੱਗਦਾ ਸੀਗਾ ਕਿ ਇਹ ਕੀ ਹੈ। ਫਿਰ ਇੰਨੀ ਜ਼ਿਆਦਾ ਮੀਡੀਆ ਉੱਥੇ ਆ ਗਈ, ਇੰਨੀ ਜ਼ਿਆਦਾ ਪੁਲਿਸ ਆ ਗਈ ਅਤੇ ਮੈਨੂੰ ਲੱਗਦਾ ਸੀਗਾ ਕਿ ਇਹ ਹੋ ਕੀ ਰਿਹਾ, ਮਤਲਬ ਇੱਦਾਂ ਦਾ ਅਸੀਂ ਕੀ ਕਰਤਾ ਕਿ ਇੰਨਾ ਹਾਈਲਾਈਟ ਸਾਡੀ ਜਿਹੜੀ ਵਾਰਡ ਨੂੰ, ਸਾਡੇ ਇਲੈਕਸ਼ਨਸ ਨੂੰ ਕੀਤਾ ਜਾ ਰਿਹਾ।
ਜੀ ਜੀ।
ਅਤੇ ਮੇਰੇ ਫਾਦਰ ਸਾਹਿਬ ਨਾਲ ਮਿਸਬਿਹੇਵ ਕੀਤਾ ਗਿਆ। ਆਏ ਸੀਗੇ, ਦੇਖੋ ਵਾਰਡ ਉਹਨਾਂ ਦੀ ਸੀ ਨਹੀਂ ਸੀ, ਮੈਂ ਕੋਈ ਫੋਰਨ ਵੀ ਚਲੀ ਜਾਊਂਗੀ, ਅਗਰ ਮੈਂ ਕੋਈ ਮੁਸ਼ਕਿਲ 'ਚ ਹਾਂ, ਕੋਈ ਕੰਪੀਟੀਸ਼ਨ 'ਚ ਹਾਂ, ਉਹਨਾਂ ਨੇ ਤਾਂ ਮੇਰੇ ਪਿੱਛੇ ਆਉਣਾ ਹੀ ਹੈ।
ਬਿਲਕੁਲ।
ਫੈਮਿਲੀ ਜੋ ਹੈ, ਚਾਹੇ ਇਨ-ਲੋਜ਼ ਦੇ ਹੋਏ, ਚਾਹੇ ਮੇਰੇ ਆਪਣੇ ਮੰਮਾ ਪਾਪਾ, ਉਹਨਾਂ ਨੇ ਆਉਣਾ ਹੀ ਹੈ। ਐਲੀਗੇਸ਼ਨਸ ਲਗਾਏ ਗਏ, ਇਹਨਾਂ ਦੀ ਵਾਰਡ ਨਹੀਂ ਹੈ, ਕਿਉਂ ਆਏ ਹੈ, ਮਤਲਬ ਬਹੁਤ ਕੁਛ ਫੇਸ ਕੀਤਾ। ਬਟ ਜੋ ਓਵਰਆਲ ਰਿਜ਼ਲਟ ਜਦੋਂ ਅੱਛਾ ਆ ਗਿਆ ਤਾਂ ਆਪਾਂ ਸਭ ਕੁਛ ਭੁੱਲ ਗਏ ਕਿ ਚਲੋ ਠੀਕ।
ਸ਼ਾਲੂ ਜੀ, ਉਹ ਮੂਮੈਂਟ ਕੀ ਸੀ ਤੁਹਾਨੂੰ ਕਿਤਾ ਐਗਰੈਸ਼ਨ ਵੀ ਹੁੰਦਾ, ਪਰ ਤੁਸੀਂ ਦੇਖਿਆ ਪੂਰੇ ਪੂਰੇ ਇਲੈਕਸ਼ਨਾਂ ਵਿੱਚ ਨਾ ਕਿਤੇ ਹਾਈਪਰ ਹੋਏ, ਨਾ ਕੋਈ ਲੜਾਈ ਝਗੜੇ ਦਾ ਇਦਾਂ ਦਾ ਐਨਵਾਇਰਮੈਂਟ ਕ੍ਰੀਏਟ ਕੀਤਾ। ਤੁਹਾਨੂੰ ਕੀ ਅੰਦਰੋਂ ਪਹਿਲਾਂ ਜੱਜਮੈਂਟ ਹੋ ਗਈ ਸੀ ਕਿ ਮੈਂ ਜਿੱਤ ਚੁੱਕਾ ਵਾਂ, ਕਿ ਕੀ ਫੀਲ ਸੀਗੀ ਤੁਹਾਡੇ ਅੰਦਰ?
ਦੇਖੋ, ਫਸਟ ਡੇ ਤੋਂ ਅਸੀਂ ਇਹੀ ਲੈ ਕੇ ਸੋਚ ਕੇ ਚੱਲੇ ਸੀ।
ਅਸੀਂ ਕੰਮ ਕੀਤਾ ਹੋਇਆ, ਅਸੀਂ ਕੰਮ ਦੇ ਬਦੌਲਤ ਹੀ ਲੋਕਾਂ ਕੋਲ ਵੋਟਾਂ ਮੰਗਣਾ। ਇੱਕ ਇਲੈਕਸ਼ਨਸ ਦੇ ਵਿੱਚ ਨਾ ਮੇਰਾ ਇੱਕ ਫਰੈਂਡ ਨੇ ਆਡੀਓ ਕਲਿੱਪ ਬਣਾਇਆ ਸੀ, ਉਹ ਕਾਫੀ ਵਾਇਰਲ ਹੋਈ ਸੀ। ਔਰ 'ਚ ਉਹਨੇ ਨਾ ਮਤਲਬ ਕਿ ਵਿੱਚ ਮੈਂਸ਼ਨ ਕੀਤਾ, "ਮੇਰਾ ਕੰਮ ਹੀ ਮੇਰੀ ਪਹਿਚਾਨ ਹੈ।" ਮਤਲਬ ਕਿ ਜਿਹੜੇ ਅਸੀਂ ਕੰਮ ਕੀਤੇ ਸੀ, ਉਹ ਲੋਕਾਂ ਨੇ ਦੇਖੇ ਹੋਏ ਸੀ ਤੇ ਲੋਕਾਂ ਵੀ ਮਤਲਬ ਕਿ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਸ ਕੰਮਾਂ ਨੂੰ ਕੀਤੇ ਹੋਏ ਨੂੰ ਕਿ ਇਸ ਲੜਕੇ ਦੇ ਵਿੱਚ ਜਨੂੰਨ ਹੈ, ਇਹਨੇ ਕੰਮ ਕੀਤੇ ਹੋਏ ਹੈ, ਕਿਉਂ ਨਾ ਇਹਨੂੰ ਇੱਕ ਵਾਰੀ ਮੌਕਾ ਦਿੱਤਾ ਜਾਵੇ ਕਿ ਇਹ ਸਾਡੇ ਏਰੀਏ ਦੇ ਵਿੱਚ ਆ ਕੇ ਜੋ ਡਿਵੈਲਪਮੈਂਟਸ ਦੇ ਕੰਮ ਰੁਕੇ ਹੋਏ ਹੈ ਜਾਂ ਜਿਹੜੀਆਂ ਜੋ ਜੋ ਕਮੀਆਂ ਹੈ, ਉਸ ਨੂੰ ਇਹ ਦੂਰ ਕਰ ਸਕਦਾ ਹੈ।
ਜੀ। ਜੀ।
ਇਸ ਕਰਕੇ ਵਾਰਡ ਨੰਬਰ ਉਨਤਾਲੀ ਦੇ ਸਾਰੇ ਵੋਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਜਤਾਇਆ ਸਾਡੇ ਤੇ ਔਰ ਸਾਨੂੰ ਜਿਹੜਾ ਇਲੈਕਸ਼ਨ ਜਿਤਾਇਆ, ਕਿਉਂਕਿ ਔਰ ਇਹਨਾਂ ਦੇ ਅਸੀਂ ਕਦੀ ਵੀ ਮਤਲਬ ਕਿ ਕੱਲੀ ਕੱਲੀ ਵੋਟ ਦਾ ਇਹਨਾਂ ਦਾ ਮੁੱਲ ਮੋੜਾਂਗੇ। ਜਿੱਥੇ ਵੀ ਕੋਈ ਪਰੇਸ਼ਾਨੀ ਹੈ, ਅਕਸਰ ਮੇਰੇ ਨਾਲ ਫੋਨ ਤੇ ਜਿੱਥੋਂ ਵੀ ਕੋਈ ਕੰਪਲੇਂਟ ਆਉਂਦੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਸ ਕੰਮ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੀਏ। ਇਲੈਕਸ਼ਨ ਦੇ ਸਭ ਤੋਂ ਪਹਿਲੇ ਅਸੀਂ ਇੱਕੋ ਪਹਿਲੇ ਕੰਮ ਤੇ ਫੋਕਸ ਦਿੱਤਾ ਸੀ ਕਿ ਸਾਡੇ ਵਾਰਡ ਦੇ ਜਿਹੜੀਆਂ ਪਾਰਕਾਂ ਹੈ, ਉਹਨਾਂ ਦਾ ਬਹੁਤ ਬੁਰਾ ਹਾਲ ਸੀ।
ਜੀ।
ਸ਼ਾਇਦ ਤੁਸੀਂ ਕਵਰ ਵੀ ਕੀਤਾ ਸੀ ਕਿ ਜਦੋਂ ਅਸੀਂ ਕੰਪੇਨਿੰਗ ਕਰਦੇ ਸੀ, ਪਾਰਕਾਂ ਦਾ ਇੰਨਾ ਕੁ ਬੁਰਾ ਹਾਲ ਸੀ ਕਿ ਉੱਥੇ ਆਉਣਾ ਬਹੁਤ ਮੁਸ਼ਕਿਲ ਸੀ। ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਅਪਰੋਕਸ ਪੰਦਰਾਂ ਸੋਲਾਂ ਦਿਨ ਹੋ ਗਏ ਹੈ, ਰੋਜ਼ ਖੁਦ ਆਪ ਨਾਲ ਲੱਗ ਕੇ ਪਾਰਕ 'ਚ ਕੰਮ ਕਰ ਰਹੇ ਹਾਂ। ਟੀਮਾਂ ਬਣਾਈਆਂ ਹੋਈਆਂ, ਕੋਈ ਮਾਰਨਿੰਗ 'ਚ ਕੰਮ ਕਰ ਰਿਹਾ, ਕੋਈ ਦੁਪਹਿਰ ਨੂੰ ਕੰਮ ਕਰ ਰਿਹਾ, ਕੋਈ ਸ਼ਾਮ ਨੂੰ ਕੰਮ ਕਰ ਰਿਹਾ ਔਰ ਨਗਰ ਨਿਗਮ ਦੇ ਸਹਿਯੋਗ ਨਾਲ ਵੀ ਕੰਮ ਕਰ ਰਹੇ ਹਾਂ ਔਰ ਪਰਸਨਲ ਲੈਵਲ ਤੇ ਅਸੀਂ ਆਪਣੇ ਇੰਪਲੋਈਜ਼ ਵੀ ਲਗਾਏ ਹੋਏ ਹੈ ਕਿ ਅਸੀਂ ਜਲਦ ਤੋਂ ਜਲਦ, ਕਿਉਂਕਿ ਹੁਣ ਗਰਮੀਆਂ ਹੈ, ਹਰ ਕਿਸੇ ਨੇ ਪਾਰਕ ਵਿੱਚ ਜਾਣਾ, ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਹੈ ਪਾਰਕਸ ਦੀ ਜਿਹੜੀ ਦੁਰਦਸ਼ਾ ਹੈ ਉਸ ਨੂੰ ਸੁਧਾਰੀ ਜਾਈਏ ਕਿ ਜਿਹਦੇ ਨਾਲ ਕਿ ਲੋਕ ਉੱਥੇ ਆ ਕੇ ਆਪਣੇ ਸੈਰ ਕਰਨ, ਬੱਚੇ ਉੱਥੇ ਆ ਕੇ ਖੇਲਣ। ਜਿਹੜਾ ਮੋਟਿਵ ਲੈ ਕੇ ਚੱਲੇ ਆ, ਉਸ ਨੂੰ ਪੂਰਾ ਜ਼ਰੂਰ ਕਰਾਂਗੇ।
ਅ, ਦੇਖੋ ਜੀ, ਇਹੀ ਇੱਕ ਜਜ਼ਬਾ ਹੁੰਦਾ ਹੈ, ਜਦੋਂ ਤੁਸੀਂ ਆਪਣੇ ਸਮਾਜ ਨੂੰ ਸੁਧਾਰਨ ਵਾਸਤੇ ਕੋਈ ਵੀ ਕੰਮ ਕਰਦੇ ਹੋ ਤਾਂ ਉਹ ਵਿਅਰਥ ਨਹੀਂ ਜਾਂਦਾ। ਲੋਕਾਂ ਨੇ ਇਹਨਾਂ ਦਾ ਕੰਮ ਦੇਖਿਆ ਕੰਮ ਦੇਖਿਆ ਭਾਵੇਂ ਇਹ ਕਾਰਪੋਰੇਸ਼ਨ ਇਲੈਕਸ਼ਨ ਕੌਂਸਲਰ ਨਹੀਂ ਸੀਗੇ, ਫਿਰ ਵੀ ਇੱਕ ਆਪਣੀ ਵਾਰਡ ਵਿੱਚ ਬਿਨਾਂ ਕੌਂਸਲਰ ਤੋਂ, ਬਿਨਾਂ ਪਾਵਰ ਤੋਂ ਕੰਮ ਕਰਕੇ ਦਿਖਾਇਆ, ਲੋਕਾਂ ਦੇ ਦੁੱਖ ਸੁੱਖ ਵਿੱਚ ਖੜੇ ਹੋਏ। ਤਾਂ ਅੱਜ ਜਿਹੜਾ ਰਿਵਾਰਡ ਹੈ, ਲੋਕਾਂ ਨੇ ਇਹਨਾਂ ਨੂੰ ਇੰਨੀਆਂ ਵੋਟਾਂ ਦੇ ਨਾਲ ਜਿਤਾਤਾ, ਇੰਨੇ ਸਟਰੋਂਗ ਕੈਂਡੀਡੇਟ ਦੇ ਅਗੇਂਸਟ ਜਿਹੜਾ ਜਿੱਤਣ ਵਾਸਤੇ ਜਿਤਾ ਕੇ ਦਿਖਾਇਆ। ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਐਪਰੀਸ਼ੀਏਸ਼ਨ ਦੇਣ ਵਾਸਤੇ ਅੱਜ ਤਾਂ ਹੀ ਤੁਹਾਡੇ ਨਾਲ ਕੋਈ ਸਾਡਾ ਜਿਹੜਾ ਚੈਨਲ ਹੈਗਾ ਰੀਅਲ ਸਟਾਰ, ਵੀ ਜਿਹੜੇ ਵਾਕਈ ਸਟਾਰ ਹੈਗੇ ਨੇ ਉਹ ਤੁਹਾਡੇ ਅੱਗੇ ਪ੍ਰੈਜੈਂਟੇਸ਼ਨ ਆਪਾਂ ਦੇਈਦੀ, ਉਹਨਾਂ ਦੇ ਉਹਨਾਂ ਨੂੰ ਲੈ ਕੇ ਆਈਦਾ। ਤਾਂ ਸਾਡੇ ਵਾਸਤੇ ਤਾਂ ਸਟਾਰ ਹੀ ਨੇ ਸਾਡੇ ਮੈਡਮ, ਕਿਉਂਕਿ ਛੋਟੀ ਉਮਰ ਵਿੱਚ ਇੱਕ ਰਿਕਾਰਡ, ਇੱਕ ਇਤਿਹਾਸ ਜਿਹੜਾ ਰਚਿਆ। ਤਾਂ ਜਾਂਦੀ ਵੇਖੀ ਕੀ ਮੈਸੇਜ ਦੇਣਾ ਚਾਹੋਗੇ ਮੈਡਮ?
ਸਭ ਤੋਂ ਪਹਿਲਾਂ ਤਾਂ ਮੈਂ thank you ਕਹਿਣਾ ਚਾਹੂੰਗੀ ਸਾਰੀ ਵਾਰਡ ਨੰਬਰ ਉਣਤਾਲੀ ਦਾ, ਚਾਹੇ ਵੋਟਰਸ ਹੈ, ਚਾਹੇ ਸਪੋਰਟਰਸ ਹੈ, ਚਾਹੇ ਬੱਚੇ ਹੈ, ਚਾਹੇ ਬਜ਼ੁਰਗ ਹੈ, ਜਿਨ੍ਹਾਂ ਨੇ ਆਪਣੀ ਬਲੈਸਿੰਗਸ ਦੇ ਨਾਲ ਸਾਨੂੰ ਇੱਥੇ ਤੱਕ ਪਹੁੰਚਾਇਆ। ਔਰ ਇੱਕ ਮੈਸੇਜ ਇਹ ਦੇਣਾ ਚਾਹੂੰਗੀ, ਇਨ ਫਿਊਚਰ ਜਦੋਂ ਵੀ ਇਲੈਕਸ਼ਨਸ ਹੁੰਦੇ ਆ, ਜਿਹੜੇ ਵੀ ਆਪੋਜ਼ਿਟ ਵਾਲੇ ਕੈਂਡੀਡੇਟਸ ਹੈ, ਚਾਹੇ ਆਪਾਂ ਚਾਹੇ ਕੋਈ, ਪਲੀਜ਼ ਉਹਨੂੰ ਇੱਕ ਦਿਨ ਦੀ ਇਲੈਕਸ਼ਨਸ ਲੜੋ, ਪਰਸਨਲ ਲੜਾਈ ਨਾ ਕਰੋ ਕਿ ਆਪਣਾ ਵੀ ਨੁਕਸਾਨ ਹੋਏ, ਕਿਸੇ ਦਾ ਵੀ, ਕਿਉਂਕਿ ਸਾਡੇ ਇਲੈਕਸ਼ਨਸ ਵਾਲੇ ਦਿਨ ਬਹੁਤ ਹੀ ਇੱਦਾਂ ਦਾ ਮਾਹੌਲ ਸੀਗਾ ਕਿ।
ਜੀ
ਲੱਗਦਾ ਸੀ ਹੁਣੇ ਲੜਾਈ ਹੋਈ ਹੁਣੇ, ਚਲੋ ਦੇਖੋ ਸਾਡੇ ਵੱਲੋਂ ਤਾਂ ਆਪਾਂ ਸਭ ਨੂੰ ਬੋਲਿਆ ਸੀ ਕਿ ਨਹੀਂ, ਅਗਲਾ ਬੰਦਾ ਕੁਛ ਵੀ ਕਰੇ ਪਰ ਆਪਾਂ ਨਹੀਂ ਕਿਸੇ ਦਾ ਨੁਕਸਾਨ ਪਹੁੰਚਾਉਣਾ ਔਰ ਪਹੁੰਚਾਉਣਾ ਵੀ ਨਹੀਂ ਚਾਹੀਦਾ।
ਦੇਖਿਆ ਸੀ ਅਸੀਂ ਸਭ ਕੁਝ ਦੇਖਿਆ ਜੀ।
ਦੇਖੋ, ਇਲੈਕਸ਼ਨਸ ਇੱਕ ਦਿਨ ਦੇ, ਆਪਾਂ ਸੇਮ ਸੁਸਾਇਟੀ 'ਚ ਰਹਿਣਾ ਹੈ, ਰੋਜ਼ ਇੱਕ ਦੂਸਰੇ ਨੂੰ ਫੇਸ ਕਰਨਾ ਹੈ ਅਤੇ ਪਰਸਨਲੀ ਕੁਛ ਵੀ ਨਹੀਂ ਹੈ। ਇੱਕ ਇਲੈਕਸ਼ਨਸ ਹੈ, ਇੱਕ ਗਰਾਊਂਡ ਹੈ, ਹਾਰ ਜਿੱਤ ਤਾਂ ਹੋਣੀ ਹੈ, ਤੋ ਇੰਨਾ ਪਰਸਨਲ ਨਹੀਂ ਲਿਆ ਕਰੋ ਕਿ ਅਗਲੇ ਨੂੰ ਮਾਰ ਦੇਣਾ ਜਾਂ ਮਰ ਜਾਣਾ, that is very wrong. ਲੜੋ, ਇਲੈਕਸ਼ਨਸ ਲੜੋ, ਸਮੂਥ ਵੇ ਨਾਲ ਲੜੋ, ਜਿੱਤ ਗਿਆ ਉਹ ਵੀ ਵਧੀਆ, ਜਿਹੜਾ ਹਾਰ ਗਿਆ ਉਹ ਵੀ ਵਧੀਆ, ਫਿਰ ਕੀ ਹੈ, ਮਤਲਬ ਫਾਈਟ ਹੈ, ਜਿੱਤ ਹਾਰ ਤਾਂ ਬਣੀ ਹੈ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ। Thank you.
ਕਿਆ ਬਾਤ ਹੈ, ਬਹੁਤ ਸੋਹਣਾ ਮੈਸੇਜ। ਤਾਂ ਸ਼ਾਲੂ, ਇੱਕ ਹੋਰ ਸਵਾਲ, ਹੁਣ ਵੀ ਤੁਸੀਂ ਆਪਾਂ ਦੇਖਿਆ ਕਈ ਜਗ੍ਹਾ ਤੇ ਇਕੱਠੇ ਹੁੰਦੇ ਸਾਰੇ, ਉਹ ਭਾਵੇਂ ਬੀਜੇਪੀ ਹੈ, ਅਕਾਲੀ ਹੈ, ਆਮ ਆਦਮੀ ਪਾਰਟੀ, ਕਾਂਗਰਸ, ਜਦੋਂ ਇਕੱਠੇ ਜਾਣ ਦਾ ਕਿਤੇ ਮੌਕਾ ਮਿਲਦਾ ਤਾਂ ਮੈਂ ਦੇਖਿਆ ਕਿ ਤੁਸੀਂ ਅੱਜ ਵੀ ਉਹਨਾਂ ਦੇ ਪੈਰੀਂ ਹੱਥ ਲਗਾਉਂਦੇ ਹੋ ਜੀ।
ਬਿਲਕੁਲ ਜੀ, ਦੇਖੋ ਸਤਿਕਾਰ ਤਾਂ ਹਮੇਸ਼ਾ ਹਰ ਕਿਸੇ ਦਾ ਕਰੀਦਾ। ਇਲੈਕਸ਼ਨ ਸੀ, ਇੱਕ ਦਿਨ ਦਾ ਇਲੈਕਸ਼ਨ ਸੀ, ਉਹ ਬੀਤ ਗਿਆ। ਹੁਣ ਜਿਹੜਾ ਸਮੂਥ ਵੇ ਨਾਲ ਅਸੀਂ ਤਾਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕੋਈ ਮਿਲਦਾ ਹੈ ਉਹਨਾਂ ਨੂੰ ਵਧੀਆ ਤਰੀਕੇ ਨਾਲ ਮਿਲੀਏ, ਤੇ ਅੱਗੋਂ ਵੀ ਇੱਦਾਂ ਹੀ ਚੱਲੇਗਾ।
ਕਿਆ ਬਾਤ ਹੈ ਜੀ। ਐਸੀ ਸਾਡੇ ਨਾਲ ਸਟੂਡੀਓ ਵਿੱਚ ਨੇਹਾ ਸ਼ਾਲੂ ਮਿੰਟੂ। ਹਾਂ, ਮੇਰੇ ਕੋਈ ਗੱਲ ਰਹਿ ਗਈ, ਨੇਹਾ ਸ਼ਾਲੂ ਮਿੰਟੂ, ਇਹ ਨਾਮ ਦੇ ਪਿੱਛੇ ਕੀ ਪਰਿਭਾਸ਼ਾ ਕੀ ਹੈ? ਨੇਹਾ ਸ਼ਾਲੂ ਮਿੰਟੂ ਦਾ ਕੀ ਥੋੜਾ ਜਿਹਾ ਮੀਨਿੰਗ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜੀ।
ਨੇਹਾ ਮੇਰਾ ਨਾਮ ਹੈ, ਸ਼ਾਲੂ ਮੇਰੇ ਹਸਬੈਂਡ ਅਤੇ ਫਾਦਰ, ਉਹਨਾਂ ਨੂੰ ਤਾਂ ਆਪਾਂ ਪਿੱਛੇ ਛੱਡ ਨਹੀਂ ਸਕਦੇ, ਉਹਨਾਂ ਕਰਕੇ ਆਪਾਂ ਇੱਥੇ ਤੱਕ ਆ।
ਜੀ ਜੀ, ਕਿਆ ਬਾਤ।
ਮਿੰਟੂ ਮੇਰੇ ਪਾਪਾ ਦਾ ਨਾਮ ਹੈ, ਸੋ ਨੇਹਾ ਸ਼ਾਲੂ ਮਿੰਟੂ।
ਇਸੇ ਵਾਸਤੇ ਕਿਹਾ ਜਾਂਦਾ ਜਿਹੜੀਆਂ ਸਾਡੀਆਂ ਧੀਆਂ ਹੁੰਦੀਆਂ, ਸਾਡੀਆਂ ਭੈਣਾਂ ਹੁੰਦੀਆਂ, ਸਾਡੇ ਬੱਚੇ ਕੁੜੀਆਂ ਹੁੰਦੀਆਂ ਨੇ, ਉਹ ਦੋ ਦੋ ਕਹਿ ਲਓ ਕਿ ਰਿਸ਼ਤਿਆਂ ਨੂੰ ਸਾਂਭ ਕੇ ਰੱਖਦੀਆਂ ਨੇ। ਦੇਖੋ, ਇਹਨਾਂ ਨੇ ਪੇਕਿਆਂ ਨੂੰ ਵੀ ਸਾਂਭ ਕੇ ਰੱਖਿਆ ਤਾਂ ਸਹੁਰਿਆਂ ਨੂੰ ਵੀ ਸਾਂਭ ਕੇ ਰੱਖਿਆ। ਨੇਹਾ ਆਪਣਾ ਨਾਮ, ਸ਼ਾਲੂ ਹਸਬੈਂਡ ਦਾ ਨਾਮ ਤੇ ਮਿੰਟੂ ਆਪਣੇ ਫਾਦਰ ਸਾਹਿਬ ਦਾ ਨਾਮ, ਸਾਰਿਆਂ ਨੂੰ ਕੰਬਾਈਨ ਕਰਕੇ ਜਿਹੜਾ ਇੱਕ ਪ੍ਰੈਜੈਂਟੇਸ਼ਨ ਦਿੱਤੀ ਹੈ। ਇਦਾਂ ਦੀ ਸੋਚ, ਇਦਾਂ ਦਾ ਜਿਹੜਾ ਲੈਵਲ ਹੈ, ਇਹ ਸਾਡੇ ਸਮਾਜ ਨੂੰ ਇੰਪਰੂਵ ਕਰਦਾ ਹੈ ਕਿ ਦਰਸਾਉਂਦਾ ਹੈ ਕਿ ਧੀਆਂ ਸਾਡੇ ਵਾਸਤੇ ਕਿੰਨੀਆਂ ਜ਼ਰੂਰੀ ਨੇ, ਕਿ ਦੋਨਾਂ ਪਰਿਵਾਰਾਂ ਨੂੰ ਇਕੱਠਾ ਰੱਖਦੀਆਂ ਨੇ। ਇਸੇ ਵਾਸਤੇ ਸਾਡੇ ਸਟਾਰ ਹੈ ਜੀ, ਰੀਅਲ ਸਟਾਰ ਤੇ ਅੱਜ ਤੁਹਾਡਾ ਪੋਡਕਾਸਟ ਆਪਾਂ ਤੁਹਾਨੂੰ ਦਿਖਾਇਆ। ਤਾਂ ਮਿਲਦੇ ਹਾਂ ਤੁਹਾਨੂੰ ਜਲਦ ਨਵੇਂ ਪੋਡਕਾਸਟ ਦੇ ਨਾਲ।